ਲੈ ਵੀ ਧਰਨੇ ਤੇ ਧਰਨਾ, ਬਦਲਾਅ ਨੇ ਕੀ ਕਰਨਾ। ਦੇਖ ਲਓ ਲੱਤਾਂ ਚੱਕੀਆਂ ਗਈਆਂ ਲੱਤਾਂ ਲੀਡਰ ਦੀਆਂ। ਤੁਸੀਂ ਛੇਤੀ ਲਿਆਓ ਖਿੱਚ ਕੇ। ਸਰ ਗੱਲ 2 ਮਿੰਟ, ਨਹੀਂ ਗੱਲ ਛੇਤੀ ਲਿਆਓ ਕੈਮਰਾ।
ਸਾਡਾ ਨੇਤਾ ਜਿੰਦਾਬਾਦ ਜਿੰਦਾਬਾਦ।
ਦੇਖੋ ਧਰਨਾ ਲਾਇਆ ਜਾ ਰਿਹਾ, ਇਹਨਾਂ ਨੇ ਵੀ ਧਰਨਾ। ਬਸ ਸਰ 2 ਮਿੰਟ ਗੱਲ ਕਰਨੀ, ਛੱਡੋ ਛੱਡੋ 2 ਮਿੰਟ 2 ਮਿੰਟ।
ਤਾਨਾਸ਼ਾਹੀ ਮੁਰਦਾਬਾਦ।
ਆਪਦੇ ਆਕੇ ਦੀ ਗੱਲ ਆ ਜਿਹੜੀ ਉਹ ਬਚਾਉਣਾ ਚਾਹੁੰਦੇ ਨੇ, ਠੀਕ ਆ, ਆਪਦੀ ਗੱਲਬਾਤ ਆ ਜਿਹੜੀ ਉਹ ਦੱਸਣਾ ਚਾਹੁੰਦੇ ਆ। ਹਜੇ ਛੋਟੀ ਹੀ ਗੱਲ ਹੋਈ ਆ। ਜਦੋਂ ਇੱਥੇ ਕਿਤੇ ਪੰਜਾਬ ਦੇ ਵਿੱਚ ਕਿਸੇ ਲੀਡਰ ਨੂੰ ਫੜਿਆ ਜਾਂਦਾ ਬੱਲੇ ਬੱਲੇ ਹੁੰਦੀ ਆ, ਪਰ ਦਿੱਲੀ ਦੇ ਵਿੱਚ ਜੇ ਫੜਿਆ ਗਿਆ। ਸਰ ਮੂੰਹ ਬੰਨਣ ਦੀ ਕੀ ਲੋੜ ਆ? ਨਹੀਂ ਮੂੰਹ ਬੰਨਣ ਦੀ ਕੀ ਲੋੜ ਆ?
ਨਹੀਂ ਨਹੀਂ, ਕੁਛ ਨਹੀਂ।
ਲੋਕਾਂ ਨੂੰ ਪਤਾ ਤਾਂ ਲੱਗੇ ਮੂੰਹ ਕਿਉਂ ਬੰਨ ਰਹੇ ਹੋ ਤੁਸੀਂ, ਮੂੰਹ ਕਿਉਂ ਬੰਨ ਰਹੇ ਹੋ?
ਨਹੀਂ ਨਹੀਂ, ਇਹ ਤਾਂ ਵੈਸੇ ਪੋਲਿਊਸ਼ਨ।
ਵੈਸੇ ਦਾ ਕੀ ਮਤਲਬ? ਕਿੱਥੇ ਲਿਜਾਇਆ ਜਾ ਰਿਹਾ ਹੁਣ ਤੁਹਾਨੂੰ?
ਕਿਤੇ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ। ਧੱਕੇਸ਼ਾਹੀ ਹੈ, ਤਾਨਾਸ਼ਾਹੀ ਹੈ ਸ਼ਰੇਆਮ।
ਨਹੀਂ ਤਾਨਾਸ਼ਾਹੀ ਕਾਹਦੀ ਤਾਨਾਸ਼ਾਹੀ ਹੈ? ਵੇਖੋ ਤੁਸੀਂ ਆਪ ਹੀ ਤਾਂ ਕਹਿੰਦੇ ਹੁੰਦੇ ਆ ਵੀ ਜਿਹੜੀ ਗੱਲਬਾਤ ਹੁੰਦੀ ਆ, ਠੀਕ ਆ, ਉਹਦੇ ਤੇ ਫੈਸਲਾ ਹੋਊਗਾ, ਹਜੇ ਕਾਰਵਾਈ ਹੋਣੀ ਆ, ਤੁਸੀਂ ਪਹਿਲਾਂ ਹੀ ਧਰਨੇ ਲਾ ਲਏ ਆਪਦੀ।
ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ।
ਤੁਹਾਡੀ ਤਾਂ ਪਾਰਟੀ ਧਰਨੇ। ਨਹੀਂ ਨਹੀਂ, ਕਾਹਦਾ ਕਿਹੜੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ?
ਲੋਕਤੰਤਰ ਦਾ ਘਾਣ ਹੈ, ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਸਾਡੀ ਇਮਾਨਦਾਰ ਪਾਰਟੀ ਹੈ, ਧਰਨਿਆਂ ਤੋਂ ਨਿਕਲੀ ਪਾਰਟੀ ਹੈ ਅਸੀਂ।
ਹਾਂ, ਧਰਨਿਆਂ 'ਚ ਨਿਕਲੀ ਪਾਰਟੀ ਆ, ਤਾਂ ਫਿਰ ਹੁਣ ਧਰਨੇ ਲਾਉਣੇ ਆ ਤੁਸੀਂ?
ਹਾਂ, ਲਾਵਾਂਗੇ ਫਿਰ, ਜਦੋਂ ਸੱਚ ਦੀ ਆਵਾਜ਼ ਨੂੰ, ਜਦੋਂ ਦੇਸ਼ ਦੀ ਖਾਤਰ ਅਸੀਂ ਦੇਸ਼ ਨੂੰ ਬਚਾਉਣਾ ਚਾਹੁੰਦੇ ਹਾਂ।
ਨਹੀਂ
ਸਾਡੀ ਇਮਾਨਦਾਰ ਪਾਰਟੀ ਹੈ, ਸਾਡੇ ਤੇ ਝੂਠੇ ਇਲਜ਼ਾਮ ਲਾਏ ਜਾ ਰਹੇ ਆ।
ਝੂਠੇ। ਫਿਰ ਜਦੋਂ ਤੁਸੀਂ ਇੱਧਰ ਪੰਜਾਬ ਦੇ ਵਿੱਚ ਲੀਡਰਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਦੇ ਹੋ, ਜਦੋਂ ਉਹਨਾਂ ਤੇ ਰੇਡਾਂ ਪੈਂਦੀਆਂ, ਉਦੋਂ ਤਾਂ ਬੜੀ ਵਾਹ ਵਾਹ ਹੁੰਦੀ ਆ।
ਅਸੀਂ ਉਸੇ ਚੀਜ਼ ਨੂੰ ਖਤਮ ਕਰਨ ਵਾਸਤੇ ਆਏ ਹਾਂ। ਇਸੇ ਕਰਕੇ ਜਿਹੜਾ ਉਹਨਾਂ ਨੂੰ ਜਿਹੜੇ ਪਿਛਲੇ ਲੁੱਟਾਂ ਮਾਰਾਂ ਕਰਨ ਵਾਲੇ ਆ ਨਾ, ਉਹਨਾਂ ਨੂੰ ਸਾਡਾ ਜਿਹੜਾ ਇਹ ਜਿਹੜਾ ਸਹੀ ਜਿਹੜਾ ਤੰਤਰ ਲੋਕਤੰਤਰਿਕ ਕੰਮ ਅਸੀਂ ਕਰ ਰਹੇ ਹਾਂ, ਉਹ ਉਹਨਾਂ ਨੂੰ ਹਜਮ ਨਹੀਂ ਆ ਰਹੇ।
ਨਹੀਂ ਨਹੀਂ, ਵੇਖੋ ਉਹਨਾਂ ਨੇ ਤੁਹਾਡੇ ਆਕੇ ਨੂੰ ਚੱਕਿਆ, ਪਰ ਫੈਸਲਾ ਹੋਊਗਾ, ਜੇ ਉਹ ਸੱਚੇ ਨਿਕਲੇ ਆਉਣਗੇ ਫਿਰ ਕਾਹਦੀ ਉਹ ਆ ਵੀ ਧਰਨੇ ਲਾਉਣ ਦੀ ਕੀ ਲੋੜ ਆ?
ਉਹ ਹੈਗੇ ਸੱਚੇ, ਗ੍ਰਿਫਤਾਰ ਕਰਨ ਦੀ ਕੀ ਲੋੜ ਸੀ?
ਨਹੀਂ ਉਹ ਤਾਂ ਵੇਖੋ ਜਦੋਂ ਕਿਸੇ ਤੇ ਬਲੇਮ ਲੱਗਦੇ ਆ, ਉਹ ਬਲੇਮਾਂ ਨੂੰ ਸਿੱਧ ਕਰਨਾ ਨਾ ਸਿੱਧ ਹੋਣੇ, ਉਹ ਤਾਂ ਬਾਅਦ ਦਾ ਮੈਟਰ ਆ।
ਹਾਂ, ਫਿਰ ਬਲੇਮ ਹੀ ਲੱਗੇ ਨਾ, ਵੈਸੇ ਪੁੱਛ ਗਿੱਛ ਕਰ ਰਹੇ ਨੇ। ਫਿਰ ਇਹ ਤਾਂ ਜਾਣ ਬੁੱਝ ਕੇ ਨਾ, ਜਿਵੇਂ ਜਿਵੇਂ ਅੱਗੇ ਸਾਡਾ ਜਿਹੜਾ ਵਕਾਰ ਆ ਜਿਹੜਾ ਵੱਡਾ।
ਤੁਸੀਂ ਉੱਠ ਕੇ ਗੱਲ ਕਰੋ।
ਨਹੀਂ, ਅਸੀਂ ਨਹੀਂ ਉੱਠਣਾ।
ਉੱਠਣਾ ਕਿਉਂ ਨਹੀਂ?
ਸਾਨੂੰ ਚਾਹੇ ਇੱਥੇ ਮਾਰ ਦਿਓ, ਚਾਹੇ ਜਿੰਨੀ ਮਰਜ਼ੀ ਹੋ ਜਾਏ, ਕੋਈ ਗੱਲ ਨਹੀਂ, ਖਿੱਚਾ ਧੂਈ ਕਰ ਸਕਦੇ, ਹੋਰ ਕੀ ਕਰ ਸਕਦੇ ਆ ਇਹ?
ਇੱਥੇ ਤੁਹਾਡੀ ਖਿੱਚਾ ਧੂਈ ਹੋ ਰਹੀ ਆ।
ਕਿਉਂਕਿ ਜਦੋਂ ਸੱਚ ਦੀ ਆਵਾਜ਼ ਨੂੰ ਦਬਾਉਣਾ, ਖਿੱਚਾ ਧੂਈ ਕਰਨਗੇ ਇਹ।
ਨਹੀਂ ਸੱਚ ਦੀ ਆਵਾਜ਼ ਤਾਂ ਫਿਰ ਜਦੋਂ ਸੱਚ ਦੀ ਆ, ਉਹਨਾਂ ਨੂੰ ਤੁਹਾਡੇ ਆਕੇ ਨੂੰ ਸੱਦਿਆ ਗਿਆ ਸੀ ਦਫ਼ਤਰ ਦੇ ਵਿੱਚ, ਉੱਥੇ ਛੇਤੀ ਨਹੀਂ ਪਹੁੰਚੇ ਉਹਨਾਂ ਨੇ, ਜਦੋਂ ਪਹੁੰਚੇ ਨਹੀਂ ਫਿਰ ਉਹਨਾਂ ਨੇ ਗ੍ਰਿਫਤਾਰ ਕਰਨਾ ਕਰੋ।
ਉਹ ਤਰੀਕਾ ਸਹੀ ਨਹੀਂ ਸੀ, ਇਲੀਗਲ ਤਰੀਕੇ ਨਾਲ ਸੱਦਿਆ ਜਾ ਰਿਹਾ ਸੀਗਾ। ਜੇ ਲੀਗਲ ਤਰੀਕੇ ਨਾਲ ਸੱਦਿਆ ਹੁੰਦਾ, ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ।
ਨਹੀਂ ਨੋਟਿਸ ਤਾਂ ਭੇਜੇ ਹੋਣੇ, ਤਾਂ ਹੋ ਹੀ ਨਹੀਂ ਸਕਦਾ।
ਉਹ ਇਲੀਗਲ ਸੀ, ਤਾਂ ਹੀ ਹਰ ਵਾਰੀ ਜਵਾਬ ਦਿੱਤਾ ਜਾਣ ਤੋਂ।
ਤੁਸੀਂ ਕਿਵੇਂ ਪਹੁੰਚ ਗਏ ਇੱਥੋਂ ਤਾਈਂ ਇਕੱਲੇ? ਬਾਕੀ ਤਾਂ ਪਹੁੰਚੇ ਨਹੀਂ ਗਏ।
ਸਾਡਾ ਹੱਕ ਹੈ, ਸਾਰੇ ਪਹੁੰਚਣਗੇ,
ਸਾਰੇ ਪਹੁੰਚਣਗੇ, ਹਜੇ ਜਿੱਤ ਤੇ ਅੜੇ ਹੋਏ ਆ। ਮੈਂ ਤਾਂ ਇਹ ਸੁਣਿਆ ਵੀ ਤੁਹਾਡੇ ਬਾਰ ਦੇ ਵਿੱਚ ਵੀ ਧਰਨੇ ਲਾਏ ਹੋਏ ਆ, ਠੀਕ ਆ। ਪੰਜਾਬ ਦੇ ਜਿਹੜੇ ਬੇਰੁਜ਼ਗਾਰ ਲੋਕ ਨੇ ਉਹ ਤਾਂ ਤੁਹਾਨੂੰ ਦਿਸੇ ਨਹੀਂ, ਉਹ ਤੁਸੀਂ ਉਸੇ ਘਰੋਂ ਹੀ ਨਿਕਲ ਕੇ ਆਏ ਹੋ, ਉਹ ਨਹੀਂ ਤੁਹਾਨੂੰ ਦਿਸੇ ਬਾਹਰ 'ਚ ਬੈਠੇ।
ਕੋਈ ਬੇਰੋਜ਼ਗਾਰ ਨਹੀਂ। ਲੱਖਾਂ ਦੀ ਗਿਣਤੀ ਦੇ ਵਿੱਚ ਅਸੀਂ ਹੁਣੇ ਆਪਦੇ ਥੋੜੇ ਜਿਹੇ ਕਾਰਜਕਾਲ ਦੇ ਵਿੱਚ ਜਿਹੜਾ ਉਹ ਬਹੁਤ ਰੋਜ਼ਗਾਰ ਵੰਡੇ ਅਸੀਂ।
ਕੀ ਕੀ ਰੋਜ਼ਗਾਰ ਕੀ ਵੰਡੇ ਆ, ਕੀ ਕਾਹਦੇ ਰੋਜ਼ਗਾਰ ਵੰਡੇ ਆ?
ਹੁਣ ਇੱਥੇ
ਤੁਹਾਡੇ ਜਦੋਂ ਤੁਸੀਂ ਮਿਨਿਸਟਰ ਬਣਦੇ ਹੋ ਉਦੋਂ ਇੱਕ ਲੜਕੀ ਖੁਦਕੁਸ਼ੀ ਕਰ ਜਾਂਦੀ ਹੈ, ਤੁਹਾਡੇ ਬਾਰ 'ਚ ਬੈਠੇ ਆ, ਉਹਦਾ ਕੀ ਬਣਿਆ?
ਉਹ ਸਾਰਾ ਕੁਝ ਚੱਲਦਾ ਰਹਿੰਦਾ, ਇਹ ਨਹੀਂ ਗੱਲ ਹੈਗੀ।
ਜੇ ਉਹ ਚੱਲਦਾ ਰਹਿੰਦਾ ਤੇ ਇਹ ਵੀ ਚੱਲਦਾ ਰਹਿੰਦਾ, ਜੇ ਉਹਨਾਂ ਨੇ ਫੜਿਆ ਤੇ ਗ੍ਰਿਫਤਾਰ ਕੀਤਾ ਤਾਂ ਫਿਰ ਨਹੀਂ ਤੁਹਾਡੇ ਤੁਸੀਂ ਆਪ ਕਿਹਾ ਵੀ ਚੱਲਦਾ ਰਹਿੰਦਾ ਇਹ।
ਨਹੀਂ ਚੱਲ, ਕਿਉਂ ਚੱਲਦਾ ਰਹਿੰਦਾ, ਕਿਉਂ ਚੱਲਦਾ ਰਹਿੰਦਾ? ਸਾਡਾ ਸੁਪਰੀਮੋ ਸਾਡਾ ਦਿਮਾਗ ਹੈ, ਸਾਡਾ ਦਿਲ ਹੈ, ਸਾਡੀ ਜਿੰਦ ਜਾਨ ਹੈ।
ਹਾਂ ਹਾਂ ਹੂੰ
ਉਹਦੇ ਕਰਕੇ ਉਹਨਾਂ ਨੂੰ ਪਤਾ ਹੈ ਕਿ ਅੱਜ ਇਹਨਾਂ ਨੇ ਇੱਥੋਂ ਸ਼ੁਰੂ ਹੋ ਕੇ।
ਨਹੀਂ, ਤੁਹਾਡੀ ਸੁਪਰੀਮੋ ਜਿੰਦ ਜਾਨ ਆ, ਤੁਹਾਡਾ ਦਿਮਾਗ ਆ, ਪਰ ਜਿਹੜੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਉਹ ਜਿੰਦ ਜਾਨ ਨਹੀਂ।
ਮੈਂ ਕਦੋਂ ਕਹਿਣਾ ਕਿ ਜਿੰਦ ਜਾਨ ਨਹੀਂ?
ਨਹੀਂ, ਫਿਰ ਉਹਨਾਂ ਦੀ ਕੌਣ ਸੁਣਵਾਈ ਕਰੂ?
ਉਹਨਾਂ ਦੀ ਖਾਤਰ ਹੀ ਲੜ ਰਹੇ ਆ।
ਕਿਹਨਾਂ ਦੀ ਖਾਤਰ?
ਤਾਂ ਹੀ ਸਿਸਟਮ ਨੂੰ, ਪ੍ਰਸ਼ਾਸਨ ਨੂੰ ਚੰਗਾ ਨਹੀਂ ਲੱਗਦਾਗਾ, ਉਹਨਾਂ ਦੀ ਖਾਤਰ ਹੀ ਲੜ ਰਹੇ ਆ, ਆਪਣੇ ਲੋਕਾਂ ਦੀ ਖਾਤਰ ਹੀ।
ਕੌਣ ਲੜ ਰਿਹਾ ਉਹਨਾਂ ਦੀ ਖਾਤਰ?
ਅਸੀਂ ਸਭ ਲੜ ਰਹੇ ਹਾਂ।
ਤੁਸੀਂ ਤਾਂ ਉਹਦੇ ਲਈ ਭੱਜ ਕੇ ਆਏ ਹੋ ਇੱਥੇ।
ਉਹ ਤੇ ਉਹ ਲੜ ਰਿਹਾ ਨਾ।
ਕੌਣ ਲੜ ਰਿਹਾ?
ਫੌਜ ਲੜ।
ਨਹੀਂ, ਵੇਖੋ, ਉਹ ਜੇ ਉਹ ਇਸੇ ਹੱਕਾਂ ਦੀ ਖਾਤਰ, ਬੇਰੁਜ਼ਗਾਰਾਂ ਦੀ ਖਾਤਰ ਗ੍ਰਿਫਤਾਰ ਹੁੰਦੇ, ਕੋਈ ਗੱਲਬਾਤ ਹੁੰਦੀ, ਅਸੀਂ ਮੰਨਦੇ। ਉਹ ਤਾਂ ਸ਼ਰਾਬ ਦੀ ਗੱਲ ਹੋ ਗਈ।
ਕੋਈ ਗੱਲ ਹੋ ਗਈ, ਉਹ ਵੀ ਉਹਦੇ ਨਾਲ ਵੀ ਤਾਂ ਜਿਹੜਾ ਆਖਰ ਆਰਥਿਕਤਾ ਜਿਹੜੀ ਉਹ ਸੈੱਟ ਕਰਨੀ ਕਿ ਨਹੀਂ ਕਰਨੀ? ਜਿਹੜੀ ਆਰਥਿਕਤਾ ਹੈ ਉਹਨੂੰ ਸਹੀ ਕਰਨਾ ਕਿ ਨਹੀਂ ਸਹੀ ਕਰਨਾ ਗਾ?
ਜ਼ਰੂਰ ਕਰੋ, ਉਹ ਕਰਨਾ ਚਾਹੀਦਾ, ਪਰ ਇਹ ਗੱਲ ਆ ਵੀ ਜਿਹੜਾ ਘੁਟਾਲਾ ਕੀਤਾ ਜਾ ਰਿਹਾ ਉਹਦੀ ਗੱਲ ਖੁੱਲ ਕੇ ਸਾਹਮਣੇ ਆ ਰਹੀ ਆ।
ਕੋਈ ਘਟਾਲਾ ਨਹੀਂ, ਸਿਰਫ ਇਲਜ਼ਾਮ ਲਾਏ ਜਾ ਰਹੇ ਆ, ਕੋਈ ਘਟਾਲਾ ਨਹੀਂਗਾ।
ਫਿਰ ਇਹ ਇਲਜ਼ਾਮ ਲਾਏ ਜਾ ਰਹੇ ਆ, ਫਿਰ ਤੁਹਾਨੂੰ ਕਾਹਦੀ ਏਡੀ ਹਫੜਾ ਦਫੜੀ ਮੱਚੀ ਆ?
ਇਸੇ ਗੱਲ ਦਾ ਤਾਂ ਵਿਰੋਧ ਹੈ ਵੀ ਸਿਰਫ ਇਲਜ਼ਾਮ ਲਾਏ ਜਾ ਰਹੇ, ਗ੍ਰਿਫਤਾਰ ਕਰਨ ਦੀ ਕੀ ਲੋੜ ਹੈ? ਕਿਉਂਕਿ ਸਾਨੂੰ ਜਿਹੜਾ ਕਮਜ਼ੋਰ ਕੀਤਾ ਜਾ ਰਿਹਾ, ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਦਬਦੇ ਨਹੀਂ।
ਲਓ, ਦੇਖੋ, ਫੈਸਲਾ ਤੁਸੀਂ ਕਰਨਾ ਜਨਤਾ ਨੇ ਵੀ ਜਿਹੜੀ ਇਹ ਗੱਲ ਹੋ ਰਹੀ ਆ ਸਹੀ ਹੋ ਰਹੀ ਆ।
ਤਾਨਾਸ਼ਾਹੀ ਮੁਰਦਾਬਾਦ।
ਹੁਣ ਬੈਠੇ ਨੇ ਇੱਥੇ ਮੰਤਰੀ ਜੀ, ਵੇਖੋ ਸੜਕ ਦੇ ਉੱਤਰ ਲੀਡਰ ਆ ਜਿਹੜੇ ਬੈਠੇ ਰਹੇ ਨੇ, ਠੀਕ ਆ, ਪਰ ਤੁਹਾਨੂੰ ਲੱਗਦਾ ਵੀ ਇੱਥੇ ਬਹਿਣ ਦੇਣਗੇ? ਤੁਹਾਨੂੰ ਚੱਕ ਕੇ ਲਿਜਾਇਆ ਜਾ ਰਿਹਾ ਸੀ।
ਚੱਕ ਕੇ ਕਿੱਥੇ ਲੈ ਜਾਣਗੇ?
ਗ੍ਰਿਫਤਾਰ ਕਰਨਗੇ ਤੁਹਾਨੂੰ।
ਸਾਡੀ ਲੱਖਾਂ ਦੀ ਗਿਣਤੀ ਹੈ।
ਨਹੀਂ, ਤੁਸੀਂ ਇਹ ਵੇਖੋ, ਇੱਥੇ ਇਹ ਗੱਲ ਹੋਈ ਹੈ ਸੈਂਟਰ ਦੇ ਵਿੱਚ, ਇੱਥੋਂ ਦੀ ਗੱਲ ਆ, ਤੁਸੀਂ ਪੰਜਾਬ ਨੂੰ ਬਚਾਓ, ਉੱਥੋਂ ਦੀ ਗੱਲ ਕਰੋ।
ਅਸੀਂ ਬਚਾਈ ਜਾਂਦੇ ਹਾਂ, ਅਸੀਂ ਬਚਾਈ।
ਕਿਹੜੇ ਹਿਸਾਬ ਨਾਲ ਐਡ ਕਰਕੇ ਬਚਾ ਰਹੇ ਹੋ?
ਨਹੀਂ, ਐਡ ਕਰਕੇ ਨਹੀਂ, ਐਡ ਤਾਂ ਜਦੋਂ ਕੰਮ ਕਰਾਂਗੇ ਉਹਦਾ ਐਡ ਤਾਂ ਨਾਲੇ ਇਸ ਮੁੱਦੇ ਤੇ ਨਾ ਜਾਓ ਤੁਸੀਂ।
ਹੋਰ ਕਿਹੜੇ ਮੁੱਦੇ ਤੇ ਜਾਈਏ?
ਨਾ, ਇਸ ਮੁੱਦੇ ਤੇ ਨਾ ਜਾਓ।
ਇਸ ਮੁੱਦੇ ਤੇ, ਪਰ ਤੁਹਾਡਾ ਕੀ ਲਕਸ਼ ਕੀ ਆ? ਬਸ ਇਹੀ ਹੈ ਇਕੱਲਾ ਵੀ ਤੁਹਾਡੇ ਆਕੇ ਨੂੰ ਛੱਡਿਆ ਜਾਵੇ?
ਲਕਸ਼ ਨਾ, ਹਾਂ ਬਿਲਕੁਲ, ਸਾਡਾ ਲਕਸ਼ ਇਹੀ ਹੈ ਵੀ ਉਹਨੂੰ ਛੱਡਿਆ ਜਾਵੇ, ਕਿਉਂਕਿ ਉਹ ਦਿਨ ਬ ਦਿਨ ਜਿਹੜੀ ਉਹਨਾਂ ਦੇ ਜਿਹੜਾ ਅਕਸ ਹੈ, ਜਿਹੜਾ ਉਹਨਾਂ ਦਾ ਲੋਕਾਂ ਦੇ ਵਿੱਚ ਇੱਜ਼ਤ ਹੈ, ਮਾਣ ਹੈ, ਸਤਿਕਾਰ ਹੈ, ਉਹ ਦਿਨੋਂ ਦਿਨ ਵੱਧਦਾ ਜਾਂਦਾ ਹੈ। ਜਿਹੜੀਆਂ ਪਿਛਲੀਆਂ ਜੋਕਾਂ ਬੈਠੀਆਂ 70 75 ਸਾਲ ਦੀਆਂ, ਉਹਨਾਂ ਨੂੰ ਉਹ ਹਜਮ ਨਹੀਂ ਆਉਂਦਾਗਾ। ਇਸੇ ਕਰਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਕਦੇ ਸਾਡੇ ਇੱਕ ਨੂੰ ਚੱਕ ਕੇ ਅੰਦਰ ਕਰਤਾ, ਉਹਨੂੰ ਸਾਲ ਜ਼ਮਾਨਤ ਨਾ ਦਿੱਤੀ, ਦੂਜੇ ਨੂੰ ਚੱਕ ਕੇ ਅੰਦਰ ਕਰਤਾ, ਤੀਜੇ ਨੂੰ ਚੱਕ ਕੇ, ਇਹ ਥੋੜੋ ਗੱਲ ਹੁੰਦੀ ਜ਼ਮਾਨਤ
ਨਹੀਂ, ਜਿਹੜੇ ਨੂੰ ਪਹਿਲੇ ਨੂੰ ਜ਼ਮਾਨਤ ਨਹੀਂ ਮਿਲੀ ਉਹਦੇ ਬਾਰੇ ਫਿਰ ਤੁਸੀਂ ਕੀ ਕਰ ਲਿਆ? ਫਿਰ ਜੇ ਕੋਈ ਗੱਲ ਹੋਈ ਹੋ ਤਾਂ ਹੀ ਜ਼ਮਾਨਤ ਨਹੀਂ ਦਿੱਤੀ।
ਹਾਂ, ਫਿਰ ਅਸੀਂ ਚੁੱਪ ਕਰ ਗਏ, ਉਹੀ ਤਾਂ ਸਾਡੀ ਕਮਜ਼ੋਰੀ ਸੀ। ਉਹੀ ਪ੍ਰੋਟੈਸਟ ਅਸੀਂ ਉਦੋਂ ਕੀਤਾ ਹੁੰਦਾ ਜਿਹੜਾ ਹੁਣ ਕਰਨ ਲੱਗੇ ਆ।
ਦੇਖੋ, ਜਿਨ੍ਹਾਂ ਦੇ ਨਾਲ ਤੁਹਾਡੇ ਮੇਨ ਮੁਖੀ ਨੇ ਧਰਨਾ ਲਾਇਆ ਸੀ, ਉਹਨੇ ਵੀ ਚਿੱਠੀ ਲਿਖ ਕੇ ਇਹ ਗੱਲ ਕਹੀ ਆ ਕਿ ਮੈਂ ਇਸ ਬੰਦੇ ਨੂੰ ਕਹਿ ਰਿਹਾ ਵੀ ਜਿਹੜਾ ਤੂੰ ਇਹ ਘਟਾਲਾ ਕਰ ਰਿਹਾ ਇਹ ਗਲਤ ਆ। ਉਹ ਕਹਿੰਦਾ ਮੈਨੂੰ ਤਾਂ ਬਹੁਤ ਦੁੱਖ ਹੋਇਆ।
ਉਹ ਸਭ ਰਲੇ ਹੋਏ ਆ, ਜਿਹੜੇ ਸਾਨੂੰ ਦਬਾਉਣ ਤੇ ਲੱਗੇ ਆ ਨਾ, ਉਹ ਸਭ ਉਹਨਾਂ ਦੇ ਨਾਲ ਰਲੇ ਹੋਏ ਆ, ਕੋਈ ਸਾਡੇ ਆਕੇ ਓਕੇ ਨਹੀਂ।
ਨਹੀਂ, ਵੇਖੋ, ਤੁਸੀਂ ਅੱਜ ਰਲੇ ਹੋਏ ਕਹਿ ਲਓ, ਪਰ ਤੁਸੀਂ ਉਹਦੇ ਨਾਲੋਂ ਨਿਕਲੇ ਹੋ, ਤੁਹਾਨੂੰ ਪਤਾ ਤੁਹਾਡੀ ਪਾਰਟੀ ਉਹਦੇ ਨਾਲੋਂ
ਉਹਨਾਂ ਤੇ ਕੋਈ ਸਰਕਾਰੀ ਪ੍ਰੈਸ਼ਰ ਹੋ ਸਕਦਾ, ਸਾਡੀ ਅੰਦੋਲਨ ਚੋਂ ਨਿਕਲੀ ਪਾਰਟੀ ਹੈ, ਅਸੀਂ ਅੰਦੋਲਨਕਾਰੀ ਰਵਾਂਗੇ, ਚਾਹੇ ਸਾਨੂੰ ਮਾਰ ਦਿਓ, ਚਾਹੇ ਸਾਨੂੰ ਗੋਲੀਆਂ ਮਾਰ ਦਿਓ, ਸਾੜ ਦਿਓ, ਖਿੱਚ ਲਓ, ਧੂ ਲਓ, ਫਾਹੇ ਲਾ ਦਿਓ, ਪਰ ਅਸੀਂ ਪਿੱਛੇ ਨਹੀਂ ਹਟਣਾ। ਅਸੀਂ ਆਪਦੇ ਲੋਕਾਂ
ਪਿੱਛੇ ਤੁਸੀਂ ਇੱਕ ਗੱਲ ਇੱਥੇ ਹੋਰ ਸੋਚਣ ਵਾਲੀ ਹੈ ਜਿਹੜੀ ਮੈਂ ਤੁਹਾਨੂੰ ਦੱਸ ਦੇਣਾ, ਕਿਉਂਕਿ ਅੱਜ ਆਪਾਂ ਨੂੰ ਇਸ ਲੀਡਰ ਦੀ ਇੰਟਰਵਿਊ ਆਏ ਵਿਸ਼ੀਆਂ ਲੱਤਾਂ 'ਚ ਹੀ ਕਰਨੀ ਪੈਣੀ ਆ, ਕਿਉਂਕਿ ਇਹ ਉੱਠ ਨਹੀਂ ਰਿਹਾ, ਕਹਿੰਦਾ ਸਾਡੀ ਜਿੱਦ ਆ। ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣਾ, ਜਦੋਂ ਕਿਤੇ ਹੋਰ ਧਰਨਾ ਲੱਗਦਾ, ਚਾਹੇ ਕਿਸਾਨੀ ਅੰਦੋਲਨ ਦਾ ਧਰਨਾ ਲੱਗਦਾ, ਠੀਕ ਆ, ਉਹਨਾਂ ਨੂੰ ਇੱਥੋਂ ਤੱਕ ਨਹੀਂ ਆਉਣ ਦਿੱਤਾ ਜਾਂਦਾ, ਪਰ ਇਹ ਇੱਥੋਂ ਤੱਕ ਆਏ ਆ। ਵੇਖੋ, ਇੱਕ ਬੰਦੇ ਲਈ ਤਾਂ ਇਹ ਇੱਥੇ ਪਹੁੰਚ ਗਏ।
ਪਰ ਜਿੱਥੇ ਪੂਰੀ ਹੋਂਦ ਦੀ ਗੱਲ ਹੈ, ਜਿੱਥੇ ਪੂਰੀ ਨਸਲ ਤੇ ਫਸਲ ਦੀ ਗੱਲ ਹੈ, ਉਹਨਾਂ ਦੇ ਲਈ ਕਦੇ ਹਾਂ ਦਾ ਨਾਰਾ ਨਹੀਂ ਮਾਰਿਆ।
ਇੱਕ ਬੰਦਾ, ਜਿਹੜਾ ਇੱਕ ਬੰਦਾ ਮੈਂ ਕਹਿ ਰਿਹਾ ਕਿ ਜਿਹੜਾ ਸੁਪਰੀਮੋ ਹੈ, ਦਿਲ ਦਿਮਾਗ ਹੈ, ਜਿਹਦੇ ਸਿਰ ਤੇ ਸਾਰਾ ਕੁਝ ਚੱਲਣਾ ਹੈ, ਸਾਰਾ ਸਿਸਟਮ ਚੱਲਣਾ ਹੈ, ਉਹ ਜੇ ਉਹਨੂੰ ਬਾਹਰ ਕਢਾਵਾਂਗੇ ਤਾਂ ਫੇਰ ਹੀ ਅਸੀਂ ਚੱਲਾਂਗੇ।
ਨਹੀਂ, ਜੇ ਤੁਸੀਂ ਉਹਨੂੰ ਬਾਹਰ ਕਢਾਓਗੇ, ਤੁਸੀਂ ਫਿਰ ਜਦੋਂ ਧਰਨਾ ਲੱਗਦਾ ਬਾਰਡਰਾਂ ਤੇ ਸਾਡੇ ਕਿਸਾਨ ਬੈਠੇ ਨੇ, ਠੀਕ ਆ, ਉਹਨਾਂ ਦੇ ਮੂਹਰੇ ਜਾ ਕੇ ਵੀ ਐ ਲੱਤਾਂ ਵਿਛਾ ਕੇ ਬਹਿੰਦੇ ਵੀ ਜੇ ਇਹਨਾਂ ਨੂੰ ਨਹੀਂ ਲੰਘਣ ਦਿੰਦੇ ਸਾਨੂੰ ਗ੍ਰਿਫਤਾਰ ਕਰੋ।
ਅਸੀਂ ਬੈਠੇ ਸੀ।
ਕੌਣ ਬੈਠਾ ਸੀ?
ਜਦੋਂ ਦਿੱਲੀ ਦੇ ਵਿੱਚ ਕਿਸਾਨ ਬੈਠੇ ਸੀ, ਅਸੀਂ
ਉਦੋਂ ਬੈਠੇ ਸੀ। ਹੁਣ ਦੀ ਗੱਲ ਕਰ ਰਹੇ ਆ, 2024 ਦੀ, ਹੁਣ ਦੀ ਗੱਲ।
ਹੁਣ ਵੀ ਅਸੀਂ ਜਿਨ੍ਹਾਂ ਨੇ ਰੋਕਿਆ, ਜਿਨ੍ਹਾਂ ਨੇ ਕਤਲ ਕੀਤਾ, ਜਿਨ੍ਹਾਂ ਨੇ ਸ਼ਹੀਦ ਕੀਤਾ, ਅਸੀਂ ਉਹਨਾਂ ਦੇ ਸ਼ਰੇਆਮ ਪਰਚੇ ਦਰਜ ਕਰਵਾਏ ਆ।
ਕਿੱਥੇ ਕਿੱਥੇ ਕਰਾਏ ਆ ਪਰਚੇ ਦਰਜ?
ਉਹ ਤਾਂ ਸਾਰੀਆਂ ਹੋਣਗੀਆਂ ਗ੍ਰਿਫਤਾਰੀਆਂ।
ਕੌਣ, ਗ੍ਰਿਫਤਾਰੀ ਕਿਹਦੀ ਹੋਈ ਆ? ਕਦੋਂ ਕਦੋਂ ਹੋਣਗੀਆਂ?
ਮੈਂ ਇਹੀ ਤਾਂ ਕਹਿ ਰਿਹਾ ਵੀ ਸਾਰੀਆਂ ਉਹ ਗ੍ਰਿਫਤਾਰੀਆਂ ਜਿਨ੍ਹਾਂ ਨੇ ਕੀਤਾ ਉੱਥੇ ਹੋਣੀਆਂ ਚਾਹੀਦੀਆਂ। ਅਸੀਂ ਆਪਣੇ ਵੱਲੋਂ ਪਰਚੇ ਦਰਜ ਕਰਵਾਤੇ ਆ। ਇਹੀ ਤਾਂ ਕਹਿੰਦੇ ਕਿ ਸਾਨੂੰ ਕਿਉਂ ਗ੍ਰਿਫਤਾਰ ਕੀਤਾ ਜਾ ਰਿਹਾ?
ਨਹੀਂ, ਤੁਹਾਨੂੰ ਉੱਥੇ ਉਹਨਾਂ ਨੂੰ ਕੀਤਾ ਜਾ ਰਿਹਾ, ਤੁਸੀਂ ਪਰ ਇਹ ਗੱਲ ਤਾਂ ਦੱਸੋ, ਜੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜੇ ਉਹ ਸੱਚੇ ਹੋਣਗੇ ਆਪੇ ਬਾਹਰ ਆ ਜਾਣਗੇ।
ਨਹੀਂ ਸੱਚੇ ਅਸੀਂ ਕਿਵੇਂ ਲੜੀਏ? ਅਸੀਂ ਗਾਂਹ ਮੂਹਰੇ ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ, ਸਾਰੇ ਇਲੈਕਸ਼ਨ ਆ ਰਹੇ ਆ। ਜਿਵੇਂ ਇਹਨਾਂ ਨੂੰ ਪਤਾ ਲੱਗ ਰਿਹਾ ਨਾ ਕਿ ਇਹ ਸਟੇਟ ਦਰ ਸਟੇਟ ਜਿਹੜੇ ਅੱਗੇ ਵੱਧਦੇ ਤੁਰੇ ਜਾਂਦੇ ਆ, ਇਸੇ ਕਰਕੇ ਸਾਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਆ, ਸਾਡੀਆਂ ਜੜ੍ਹਾਂ ਵੱਢਣ ਦੀ ਕੋਸ਼ਿਸ਼ ਹੈ। ਸਾਡਾ ਜਿਹੜਾ ਦਿਲ ਹੈ, ਸਾਡਾ ਦਿਮਾਗ ਹੈ, ਸਾਡਾ ਸੁਪਰੀਮੋ ਹੈ, ਉਹਨੂੰ ਫੜਨ ਦਾ ਮਤਲਬ ਹੀ ਇਹ ਹੈ, ਇਹਨੂੰ ਫੜ ਕੇ ਅੰਦਰ ਕਰ ਦਿਓ, ਪਿਛਲੇ ਦਬ ਜਾਣਗੇ। ਅਸੀਂ ਦਬਦੇ ਨਹੀਂ। ਅਸੀਂ ਤਾਨਾਸ਼ਾਹੀ ਦੇ ਖਿਲਾਫ ਜਿਹੜਾ ਆਵਾਜ਼ ਬੁਲੰਦ ਕਰਾਂਗੇ, ਚਾਹੇ ਗੋਲੀਆਂ ਚੱਲਣ, ਚਾਹੇ ਡਾਂਗਾਂ ਚੱਲਣ, ਚਾਹੇ ਘੜੀਸਣ, ਕੁਛ ਮਰਜ਼ੀ ਕਰਨ, ਅਸੀਂ ਪਿੱਛੇ ਨਹੀਂ ਹਟਦੇ। ਅਸੀਂ ਆਪਣੇ ਸੁਪਰੀਮੋ ਨੂੰ ਬਾਹਰ ਕਢਾ ਕੇ ਫੇਰ ਵਾਪਸ ਜਾਵਾਂਗੇ।
ਹੋਰ ਵੀ ਕੋਈ ਆ ਰਿਹਾ ਮੰਤਰੀ ਲੀਡਰ ਤੁਹਾਡਾ?
ਸਾਰਾ ਪੰਜਾਬ, ਸਾਰਾ ਦੇਸ਼ ਆਊਗਾ ਹਾਂ ਸਾਰਾ।
ਇੱਥੇ। ਲਓ, ਇਹ ਗੱਲ ਕਹੀ ਜਾ ਰਹੀ ਹੈ ਇਹਨਾਂ ਦੇ ਮੰਤਰੀ ਲੀਡਰ ਵੱਲੋਂ ਕਿ ਪੂਰਾ ਪੰਜਾਬ, ਪੂਰਾ ਦੇਸ਼ ਇੱਥੇ ਇਕੱਠਾ ਹੋਊਗਾ। ਤੁਹਾਨੂੰ ਲੱਗਦਾ?
ਹਾਂ, ਲੱਗਦਾ ਨਹੀਂ, ਸਾਨੂੰ ਯਕੀਨ ਹੈ 101% ਹਰ ਘਰ ਦੇ ਵਿੱਚ। ਨਾਲੇ ਸਾਡਾ ਸੁਪਰੀਮੋ ਇੱਕ ਇਨਸਾਨ ਨਹੀਂ, ਉਹ ਇੱਕ ਸੋਚ ਹੈ, ਸੋਚ। ਤੇ ਇੱਕ ਸੋਚ ਦੇ ਪਿੱਛੇ ਸਾਰਾ 140 ਕਰੋੜ, 150 ਕਰੋੜ ਦੇ ਜਿਹੜੇ ਸਾਡੀ ਆਬਾਦੀ ਹੈ, ਉਹ ਸਾਰੇ ਘਰਾਂ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਉਹ ਸੋਚ ਹੈ ਤੇ ਉਹ ਸਾਰੇ ਲੋਕ ਘਰੋਂ ਤੋਂ ਨਿਕਲਣਗੇ, ਸਾਡੇ ਸੁਪਰੀਮੋ ਨੂੰ ਬਾਹਰ ਜਦੋਂ ਬਾਹਰ ਲੈ ਕੇ ਆਉਣਗੇ। ਕੋਈ ਅਸੀਂ ਉਹ ਜ਼ਮਾਨਤ ਨਹੀਂ ਕਰਾਉਣੀ, ਕੋਈ ਕੁਛ ਨਹੀਂ ਕਰਾਉਣਾ।
ਨਹੀਂ, ਤੁਹਾਨੂੰ ਲੱਗਦਾ ਵੀ ਜੋ ਮਾਹੌਲ ਤੁਹਾਡਾ ਵੋਟਾਂ ਤੋਂ ਪਹਿਲਾਂ ਸੀ, ਜੋ ਪਿਆਰ ਲੋਕਾਂ ਦਾ ਪਹਿਲਾਂ ਸੀ, ਹੁਣ ਵੀ ਉਹੀ ਰਹਿ ਗਿਆ?
ਹੁਣ ਵੀ ਉਹੀ ਪਿਆਰ ਹੈ। ਸਾਡੀਆਂ ਤਾਂ, ਅਸੀਂ ਤਾਂ ਗੱਡੀ ਦੇ ਵਿੱਚ ਜਾਈਏ ਨਾ ਲੋਕਾਂ ਦੇ ਵਿੱਚ, ਤਾਂ ਸਾਡੀ ਤਾਂ ਗੱਡੀ ਦੇ ਵੀ ਲੋਕ ਟਾਇਰ ਨਹੀਂ ਥੱਲੇ ਲੱਗਣ ਦਿੰਦੇਗੇ ਸਾਡੀ।
ਨਹੀਂ ਲੱਗਣ ਦਿੰਦੇ, ਬਿਲਕੁਲ। ਜਿਵੇਂ ਇਸ ਲੀਡਰ ਦੀਆਂ ਲੱਤਾਂ ਨਹੀਂ ਥੱਲੇ ਲੱਗਣ ਦਿੱਤੀਆਂ, ਉਵੇਂ ਗੱਡੀਆਂ ਦੇ ਟਾਇਰ ਨਹੀਂ ਲੱਗਣ ਦਿੰਦੇ।
ਇਹ ਤਾਨਾਸ਼ਾਹ ਲੋਕਾਂ ਨੇ ਕੀਤੀ।
ਨਹੀਂ, ਤਾਨਾਸ਼ਾਹੀ ਇਹੀ ਗੱਲ ਹੋਈ ਆ ਤੁਹਾਡੀਆਂ, ਇਸ ਬੰਦੇ ਦੇ ਢੂਹੀ ਲੱਤ ਥੱਲੇ ਨਹੀਂ ਲੱਗਣ ਦਿੱਤੀ ਗਈ ਇਸ ਲੀਡਰ ਦੀ, ਜਿਵੇਂ ਗੱਡੀ ਚੱਕ ਲਈ ਸੀ ਉਵੇਂ ਚੱਕ ਕੇ ਲਿਆਂਦਾ।
ਨਹੀਂ ਨਹੀਂ, ਇਹ ਤਾਂ ਫਿਰ ਕੋਈ ਗੱਲ ਨਹੀਂ। ਇਦਾਂ ਤਾਂ ਜਦੋਂ ਕੁਝ ਕਰਾਂਗੇ ਨਾ, ਜਦੋਂ ਲੜਾਂਗੇ ਹੱਕ ਦੀ, ਲੋਕਾਂ ਦੇ ਹੱਕਾਂ ਦੀ ਖਾਤਰ ਲੜਾਂਗੇ, ਇਹ ਚੀਜ਼ਾਂ ਤਾਂ ਝੱਲਣੀਆਂ ਪੈਣਗੀਆਂ।
ਨਹੀਂ, ਲੋਕਾਂ ਦਾ ਤਾਂ ਵਿਸ਼ਾ ਅਲੱਗ ਰਹਿ ਗਿਆ ਨਾ, ਚੱਕਿਆ ਤਾਂ ਆਕਾ ਗਿਆ, ਲੋਕਾਂ ਨੂੰ ਨਾ ਵਿੱਚ ਲਓ, ਲੋਕਾਂ ਦੀ ਗੱਲ ਨਾ ਵਿੱਚ ਕਰੋ।
ਅਸੀਂ ਲੋਕਾਂ ਦੇ ਚੁਣੇ ਹੋਏ ਆ ਲੋਕ।
ਲੋਕਾਂ ਦੇ ਚੁਣੇ ਹੋਏ ਲੋਕਾਂ ਲਈ ਤਾਂ ਖੜਦੇ ਨਹੀਂ। ਤੁਹਾਡੇ ਬਾਹਰ 'ਚ 1.5 ਮਹੀਨੇ ਤੋਂ ਧਰਨਾ ਲੱਗਿਆ, ਉੱਥੇ ਕਿਉਂ ਨਹੀਂ ਗਏ?
ਆ ਜਿਹੜੀ ਧੋਕੜੀ ਸਾ ਲੋਕਾਂ ਦੀ ਖਾਤਰ ਹੀ ਹੋ ਰਹੀ ਹੈ।
ਨਹੀਂ, ਇਹ ਤੁਹਾਡੇ ਆਕੇ ਲਈ ਹੋ ਰਹੀ ਆ।
ਆਕਾ, ਮੈਨੂੰ ਦੱਸੋ, ਕੋਈ ਫੌਜ ਆਪਦੇ ਕਮਾਂਡਰ ਤੋਂ ਬਿਨਾਂ ਲੜਦੀ ਹੈ?
ਹਾਂ, ਨਹੀਂ ਲੜਦੀ।
ਤੇ ਫਿਰ ਸਾਡਾ ਕਮਾਂਡਰ ਹੈ, ਅਸੀਂ ਕਮਾਂਡਰ ਤੋਂ ਬਿਨਾਂ ਨਹੀਂ ਲੜ ਸਕਦੇ।
ਨਹੀਂ, ਤੁਹਾਡਾ ਕਮਾਂਡਰ ਪੰਜਾਬ 'ਚ ਬੈਠਾ, ਤੁਹਾਡਾ ਕਮਾਂਡਰ ਉੱਥੇ ਨਹੀਂ ਬੈਠਾ ਹੈ, ਪੰਜਾਬ 'ਚ ਬੈਠਾ ਤੁਹਾਡਾ ਕਮਾਂਡਰ।
ਨਹੀਂ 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 ਨਹੀਂ, ਉਹ ਇੱਕ ਮੰਨ ਲਓ ਕਿ ਇੱਕ ਬੰਦੇ ਨੂੰ ਅਲੱਗ-ਅਲੱਗ ਟੁਕੜੀਆਂ ਬਣੀਆਂ ਹੋਈਆਂ, ਅਲੱਗ-ਅਲੱਗ ਟੁਕੜੀਆਂ ਦੀ ਜ਼ਿੰਮੇਵਾਰੀ ਉਹ ਸਟੇਟ ਵਾਈਜ਼ ਕਿਸੇ ਨੂੰ ਮਰਜ਼ੀ ਦਿੱਤੀ ਜਾ ਸਕਦੀ ਹੈ, ਪਰ ਇੱਕ ਕਮਾਂਡਰ ਹੁੰਦਾ ਫੌਜ ਦਾ।
ਹੂੰ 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 ਜਿੰਨੀ ਜਿੰਨੀ ਫੁਰਤੀ ਤੁਸੀਂ ਇੱਥੇ ਦਿਖਾਈ, ਇੱਥੇ ਆਉਣ ਦੀ ਖਾਤਰ ਦਿਖਾਈ, ਇੱਥੇ ਤੁਸੀਂ ਇਹ ਲੜੇ, ਮੈਂ ਕਹਿੰਦਾ ਪਿਛਲੇ 3 ਸਾਲਾਂ ਲਈ ਜੇ ਪੰਜਾਬ ਲਈ ਲੜੇ ਹੁੰਦੇ, ਨੁਹਾਰ ਬਦਲ ਦੇਣੀ।
ਜਿਹਨੇ ਸਾਰਾ ਲੜਦੇ ਆ, ਇਸੇ ਕਰਕੇ ਲੜਦੇ ਕਰਕੇ ਤਾਂ ਚੰਗੇ ਨਹੀਂ ਲੱਗਦੇ।
ਨਹੀਂ, ਲੜੇ ਕਿੱਥੇ, ਕੀ ਕੀਤਾ?
ਹੁਣ ਕਿੰਨਾ ਕੁਝ ਦੱਸੀਏ, ਲਿਸਟ ਇੰਨੀ ਲੰਮੀ ਹੈ ਕਿ ਤੁਹਾਨੂੰ ਇੱਥੇ ਬੋਲ ਕੇ ਦੱਸਿਆ ਨਹੀਂ ਜਾ ਸਕਦਾ। ਨਾਲੇ ਇਸ ਟਾਈਮ
ਤਾਂ ਦੱਸਣ ਦੀ ਲੋੜ ਨਹੀਂ, ਇਹਨਾਂ ਦੇ ਟੰਗੇ ਹੋਏ ਬੋਰਡ ਦੱਸ ਦਿੰਦੇ ਆ ਸਾਰਾ ਕੁਝ, ਐਡ ਦੱਸ ਦਿੰਦੀ ਆ ਸਾਰਾ ਕੁਝ। ਵੇਖੋ ਤੁਸੀਂ ਕਦੇ ਕਦੇ ਜ਼ਿਕਰ ਹੁੰਦਾ ਇਹ ਗੱਲਾਂ ਦਾ ਵੀ ਇਹਨਾਂ ਦੇ ਬੋਰਡ ਦੱਸਦੇ ਨੇ, ਪਰ ਕਿਤੇ ਨਾ ਕਿਤੇ ਇਹ ਵੀ ਹੁੰਦਾ ਉਹ ਲੋਕ ਵੀ ਖੁੱਲ ਕੇ ਸਾਹਮਣੇ ਆ ਜਾਂਦੇ ਆ ਬੋਰਡਾਂ ਟੰਗਿਆਂ ਤੋਂ ਬਾਅਦ ਵੀ ਨਹੀਂ, ਇਕੱਲੇ ਬੋਰਡ ਹੀ ਰਹਿ ਗਏ।
ਬਿਲਕੁਲ। ਉਹ ਵਿਰੋਧੀਆਂ ਦੀਆਂ ਚਾਲਾਂ।
ਅੱਛਾ, ਹੁਣ ਇੱਕ ਗੱਲ ਮੈਂ ਹੋਰ ਇੱਥੇ ਪੁੱਛ ਲੈਣੀ ਚਾਹੁੰਦਾ, ਤੁਸੀਂ ਕੰਮ ਕੀਤੇ, ਕੰਮਾਂ ਦੇ ਬੋਰਡ ਐਡ ਤੁਸੀਂ ਕਹਿੰਦੇ ਕਰਨੀ ਬਹੁਤ ਜ਼ਰੂਰੀ ਆ। ਹੁਣ ਤੁਹਾਡਾ ਆਕਾ ਫੜਿਆ ਗਿਆ, ਹੁਣ ਉਹਦੇ ਵੀ ਬੋਰਡ ਲਾਉਂਗੇ?
ਨਹੀਂ ਲਾਵਾਂਗੇ ਅਸੀਂ, ਜਿਹੜਾ ਤਾਨਾਸ਼ਾਹ ਰਵੱਈਆ ਸਾਡੇ ਪ੍ਰਤੀ ਅਖਤਿਆਰ ਕੀਤਾ ਜਾ ਰਿਹਾ, ਉਹਦੇ ਬੋਰਡ ਲਾਵਾਂਗੇ ਅਸੀਂ। ਘਰ ਘਰ ਦੇ ਉੱਤੇ ਦੇਖਿਓ ਤੁਸੀਂ, ਪੂਰੇ ਦੇਸ਼ ਭਰ ਦੇ ਵਿੱਚ ਨਾ ਹਰੇਕ ਘਰ ਦੇ ਉੱਤੇ ਕਾਲੀਆਂ ਝੰਡੀਆਂ ਲੱਗਣਗੀਆਂ। ਇੱਕ ਸੋਚ ਨੂੰ ਗ੍ਰਿਫਤਾਰ ਕੀਤਾ ਗਿਆ, ਘਰ ਘਰ ਦੇ ਉੱਤੇ ਛੱਤਾਂ ਦੇ ਉੱਤੇ ਕਾਲੀਆਂ ਝੰਡੀਆਂ ਲੱਗਣਗੀਆਂ, ਵਹੀਕਲਾਂ ਦੇ ਉੱਤੇ ਕਾਲੀਆਂ ਝੰਡੀਆਂ ਲੱਗਣਗੀਆਂ, ਗਲੀਆਂ ਬਾਜ਼ਾਰਾਂ ਦੇ ਵਿੱਚ ਕਾਲੀਆਂ ਝੰਡੀਆਂ ਲੱਗਣਗੀਆਂ। ਇਹ ਤਾਨਾਸ਼ਾਹੀ ਜਿਹੜਾ ਰਵੱਈਆ ਅਪਣਾਇਆ ਜਾ ਰਿਹਾ ਦਾ ਵਿਰੋਧ ਕਾਲੀਆਂ ਝੰਡੀਆਂ ਲਾ ਕੇ ਸਾਰਾ ਦੇਸ਼ ਕਰੂਗਾ।
ਲਓ ਜੀ, ਆਪਣੇ ਚੈਨਲ ਤੇ ਪਹਿਲੀ ਵਾਰ ਇਹ ਇੰਟਰਵਿਊ ਹੋਈ ਆ, ਹਜੇ ਤੱਕ ਨਹੀਂ ਕਿਸੇ ਨੇ ਕੀਤੀ ਸੀ, ਤੁਹਾਨੂੰ ਦਿਖਾ ਰਹੇ ਆ। ਇਹ ਕਹਿੰਦੇ ਕਿ ਸਾਡੇ ਆਕੇ ਨੂੰ ਫੜਿਆ ਗਿਆ, ਪੂਰੇ ਪੰਜਾਬ ਤੋਂ ਕੀ ਪੂਰੇ ਦੇਸ਼ ਦੇ ਵਿੱਚ ਕੋਠਿਆਂ ਤੇ, ਛੱਤਾਂ ਤੇ, ਘਰਾਂ ਤੇ, ਮਹੱਲਾਂ ਤੇ, ਬਾਜ਼ਾਰਾਂ ਤੇ, ਗਲੀਆਂ 'ਚ ਕਾਲੀਆਂ ਝੰਡੀਆਂ ਲਾਈਆਂ ਜਾਣਗੀਆਂ, ਬੋਰਡ ਬਣਾ ਬਣਾ ਕੇ ਟੰਗਾਂਗੇ। ਬੋਰਡ ਟੰਗਣੇ ਬਣਾ?
ਲੋੜ ਨਹੀਂ ਪੈਣੀ, ਲੋਕ ਆਪੇ ਟੰਗਣਗੇ।
ਆਪੇ ਟੰਗਣਗੇ, ਪਰ ਉਹਦਾ ਵੀ ਤਾਂ ਖਰਚਾ ਹੋਊਗਾ ਬਹੁਤ।
ਉਹ ਲੋਕ ਆਪੇ ਕਰਨਗੇ। ਅੱਗੇ ਵੀ ਲੋਕਾਂ ਨੇ, ਅੱਗੇ ਕਿਹੜਾ ਅਸੀਂ ਪੈਸੇ ਲਾ ਕੇ ਜਿੱਤੇ ਆ? ਨਾ ਅਸੀਂ ਕੋਈ ਸ਼ਰਾਬਾਂ ਵੰਡੀਆਂ, ਨਾ ਅਸੀਂ ਕੋਈ ਲੋਕਾਂ ਨੂੰ ਪੈਸੇ ਦਿੱਤੇ, ਨਾ ਕੋਈ ਨਸ਼ੇ ਵੰਡੇ, ਨਾ ਕੁਝ ਨਹੀਂ ਕੀਤਾ, ਨਾ ਅਸੀਂ ਕਿਸੇ ਨੂੰ ਗੱਡੀਆਂ ਭੇਜ ਭੇਜ ਕੇ ਵੋਟਰਾਂ ਨੂੰ ਪੋਲਿੰਗ ਬੂਥਾਂ ਤੱਕ ਲੈ ਕੇ ਆਏ। ਆਪ ਮੁਹਾਰੇ ਲੋਕ ਆਪਣੇ ਆਪ ਆਏ ਸੀ, ਫਿਰ ਇਹ ਇੰਨਾ ਵੱਡਾ ਬਹੁਮਤ ਆਇਆ ਜਿਹੜਾ ਪਿਛਲੇ ਤਾਨਾਸ਼ਾਹ ਲੋਕਾਂ ਤੋਂ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ। ਹੁਣ ਵੀ ਵੇਖੋ, ਲੋਕ ਆਪ ਮੁਹਾਰੇ ਘਰਾਂ ਤੋਂ ਨਿਕਲਣਗੇ ਤੇ ਸਾਡੇ ਜਿਹੜੇ ਸਾਡੀ ਸੋਚ ਆ, ਸਾਡੇ ਸੁਪਰੀਮੋ ਹੈ, ਉਹਦੇ ਹੱਕ ਦੇ ਵਿੱਚ ਸਾਰੀ 150 ਕਰੋੜ ਦੀ ਆਬਾਦੀ ਸਾਡੇ ਦੇਸ਼ ਦੀ।
ਲਓ ਲਓ, ਦੇਖੋ ਤੁਸੀਂ ਹਜੇ ਪੂਰੀ ਇਹ ਮੈਂ ਕਹਿੰਦਾ ਵੀ ਹਿੱਕ ਠੋਕ ਕੇ ਗੱਲ ਆ ਜਿਹੜੀ ਕਹਿ ਰਹੇ ਆ। ਤੁਸੀਂ ਵਾਰੀ-ਵਾਰੀ ਇਹ ਗੱਲ ਕਹਿ ਰਹੇ ਹੋ ਕਿ ਸਾਡੇ ਆਕੇ ਨੂੰ ਫੜ ਲਿਆ, ਸਾਡੇ ਆਕੇ ਨੂੰ ਫੜ ਲਿਆ, ਤੁਹਾਡਾ ਆਕਾ ਇਹ ਗੱਲ।
ਹਾਂਜੀ, ਆਕੇ ਨੂੰ ਨਹੀਂ, ਗਲਤ ਸ਼ਬਦਾਂ ਵਰਤ ਵੀਰੇ, ਸੁਪਰੀਮੋ ਕਹੋ।
ਸੁਪਰੀਮੋ, ਸੁਪਰੀਮੋ ਤੁਹਾਡਾ ਹੁਆ। ਮੇਰੀ ਗੱਲ ਸੁਣੋ, ਤੁਹਾਡੇ ਸੁਪਰੀਮੋ ਨੂੰ ਫੜ ਲਿਆ, ਤੁਹਾਡੇ ਸੁਪਰੀਮੋ ਦਾ ਇਹ ਗੱਲ ਕਹਿਣੀ ਸੀ ਕਿ ਜਦੋਂ ਕਿਸੇ ਲੀਡਰ ਤੇ ਇਲਜ਼ਾਮ ਲੱਗਦੇ ਆ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ। ਕਿੱਦੇ ਦੇ ਰਹੇ ਹੋ ਅਸਤੀਫਾ?
ਕਿਉਂ ਦੇ ਰਹੇ ਆ? ਉਹ ਲੀਡਰਾਂ ਦੀ ਗੱਲ ਕੀਤੀ ਹੈ, ਸਾਡੇ ਸੁਪਰੀਮੋ ਲੀਡਰ ਨਹੀਂ ਹੈ, ਉਹ ਲੋਕਾਂ ਦੇ ਸੇਵਾਦਾਰ ਹੈ। ਉਹ ਸੇਵਾ ਕਰਦੇ ਰਹਿਣਗੇ ਚਾਹੇ ਜਿੰਨਾ ਚਿਰ ਮਰਜ਼ੀ ਅੰਦਰ ਬਿਠਾਈ ਰੱਖਣ।
ਅਸਤੀਫਾ ਕਿਉਂ ਨਹੀਂ ਦੇਣਾ ਫਿਰ? ਸਰਕਾਰ ਕਿਵੇਂ ਚੱਲੂਗਾ, ਢਾਂਚਾ ਕਿਵੇਂ ਚੱਲੂਗਾ?
ਮੈਂ ਕਹਿ ਰਿਹਾ ਕਿ ਸਾਡਾ ਲੀਡਰ ਇੱਕ ਆਮ ਇਨਸਾਨ ਨਹੀਂ ਹੈ, ਉਹ ਇੱਕ ਸੋਚ ਹੈ ਤੇ ਜਿਹੜੀ ਸੋਚ ਹੈ ਉਹਦੀ ਬਹੁਤ ਵੱਡੀ ਲੋੜ ਹੈ ਦੇਸ਼ ਨੂੰ। ਜੇ ਦੇਸ਼ ਨੂੰ ਬਣਾ ਕੇ ਰੱਖਣਾ ਤਾਂ ਜਿਹੜਾ ਗਰਕਿਆ ਹੋਇਆ ਸਿਸਟਮ ਹੈ, ਜੇ ਉਹਨੂੰ ਸਹੀ ਕਰਨਾ, ਉਹਦੇ ਵਾਸਤੇ ਜਿਹੜਾ ਇੱਕ ਸੋਚ ਦੀ ਲੋੜ ਹੈ। ਸਾਡਾ ਆਗੂ, ਸਾਡਾ ਜਿਹੜਾ ਸੁਪਰੀਮੋ ਹੈ, ਉਹ ਇੱਕ ਸੋਚ ਹੈ। ਸੋਚ ਚਾਹੇ ਅੰਦਰੋਂ ਕੰਮ ਕਰੇ ਚਾਹੇ ਬਾਹਰੋਂ ਕੰਮ ਕਰੇ, ਕੰਮ ਕਰਦੀ ਰਹੂਗੀ। ਜਿਵੇਂ ਸਾਨੂੰ ਇਸ਼ਾਰਾ ਹੋਊਗਾ, ਅਸੀਂ ਉਹਨਾਂ ਦੇ ਕਹਿਣ ਤੇ ਉਹਨਾਂ ਦੀ ਕਹਿਣੀ ਕਰਨੀ ਤੇ ਫੁੱਲ ਚੜਾਉਂਦੇ ਰਵਾਂਗੇ। ਅਸੀਂ ਉਹਨਾਂ ਦੇ ਨਾਲ ਹਾਜ਼ਰ ਹਾਂ। ਸਾਨੂੰ ਅਸਤੀਫੇ ਦੇਣੇ ਪੈਣ, ਸਾਨੂੰ ਉਹ ਕਹਿਣ ਕਿ ਅਸਤੀਫੇ ਦੇ ਕੇ ਸੜਕਾਂ ਤੇ ਆ ਜਾਓ, ਸਾਨੂੰ ਲੜਨਾ ਪੈ ਜੇ, ਮਰਨਾ ਪੈ ਜੇ, ਚਾਹੇ ਮਰਨ ਵਰਤੇ ਬੈਠਣਾ ਪਵੇ, ਅਸੀਂ ਸਾਰੇ ਦੇ ਸਾਰੇ ਮਰਨ ਵਰਤੇ ਬੈਠਾਂਗੇ।
ਲਓ ਜੀ, ਅਸਤੀਫੇ ਦੀ ਗੱਲ ਇਹ ਕਹੀ ਆ ਲੀਡਰ ਨੇ ਪੰਜਾਬ ਦੇ ਨੇ ਕਿ ਮੈਂ ਅਸਤੀਫਾ ਦੇ ਦੂੰਗਾ, ਅਸੀਂ ਮਰਨ ਵਰਤ ਤੇ ਸਾਰੇ ਦੇ ਸਾਰੇ ਲੀਡਰ, ਠੀਕ ਆ।
ਵੇਖੋ, ਉੱਥੇ ਜਿਹੜੀ ਹੈਗੀ ਆ ਸੈਂਟਰ ਦੇ ਵਿੱਚ ਜੇਲ੍ਹ ਚੋਂ ਬੈਠ ਕੇ ਸਰਕਾਰ ਚੱਲੂਗੀ, ਪਰ ਇੱਥੇ ਇਹ ਗੱਲ ਕਹੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਜਿੰਨੀ ਪਾਰਟੀਆਂ ਅਸਤੀਫੇ ਦੇ ਦਿਆਂਗੇ, ਜੇ ਸਾਨੂੰ ਇਸ਼ਾਰਾ ਹੋ ਗਿਆ, ਜੇ ਸਾਨੂੰ ਕਹਿ ਦਿੱਤਾ ਗਿਆ, ਤੁਹਾਡੇ ਲਈ ਅਹੁਦਾ ਕੁਰਸੀ ਕੋਈ ਮਾਇਨੇ ਨਹੀਂ ਰੱਖਦਾ।
ਕੋਈ ਮਾਇਨੇ ਨਹੀਂ ਰੱਖਦਾ ਸਾਡੇ ਵਾਸਤੇ। ਸਾਡਾ ਆਗੂ ਹੈ, ਸਾਡਾ ਸੁਪਰੀਮੋ, ਸਾਡੇ ਵਾਸਤੇ ਉਹ ਸਾਰਾ ਕੁਝ।
ਦੇਖੋ, ਬੜੀ ਛੇਤੀ ਇਹ ਗੱਲ ਕਹੀ ਗਈ ਆ, ਪਰ ਤੁਸੀਂ ਇਹ ਦੱਸੋ, ਜਦੋਂ ਬਾਰਡਰਾਂ ਤੇ ਸਾਡੇ ਕਿਸਾਨ ਬੈਠੇ, ਉਦੋਂ ਕਦੇ ਅਸਤੀਫਾ ਦੇਣ ਦੀ ਗੱਲ ਨਹੀਂ, ਫਿਰ ਉਦੋਂ ਅਸਤੀਫਾ ਕਿਉਂ ਨਹੀਂ ਦਿੱਤਾ?
ਕਿਸਾਨ ਹੈ।
ਉਦੋਂ ਕੁਰਸੀ ਦਾ ਮੋਹ ਕਿਉਂ ਆ?
ਉਹਨਾਂ ਵਾਸਤੇ ਕੁਝ ਕਰਨਾ ਸੀ, ਅਸਤੀਫੇ ਦੇ ਕੇ ਉਹਨਾਂ ਵਾਸਤੇ ਕੁਝ ਨਹੀਂ ਕੀਤਾ ਜਾ ਸਕਣਾ।
ਫਿਰ ਅਸਤੀਫੇ ਨਾ ਦੇਣ ਤੋਂ ਬਾਅਦ ਵੀ ਕੀ ਕਰਤਾ ਤੁਸੀਂ?
ਅਸੀਂ ਸਭ ਕੁਝ ਕੀਤਾ।
ਕੀ ਕੀਤਾ?
ਅਸੀਂ ਆਪਣੇ ਪ੍ਰਸ਼ਾਸਨ ਨੂੰ, ਆਪਣੇ ਸਿਸਟਮ ਨੂੰ, ਆਪਣੀ ਪੁਲਿਸ ਨੂੰ ਰੋਕ ਕੇ ਰੱਖਿਆ।
ਰੋਕ ਕੇ ਰੱਖਿਆ। ਜਦੋਂ ਦਿੱਲੀ 'ਚ ਪਹਿਲਾ ਮੋਰਚਾ ਲੱਗਦਾ, ਤੁਸੀਂ ਪੰਜਾਬ 'ਚ ਨਹੀਂ ਆਏ ਸੀ, ਉਦੋਂ ਉੱਥੇ ਇਹਨਾਂ ਨੇ ਬਿਜਲੀ ਦਾ ਪ੍ਰਬੰਧ ਕੀਤਾ, ਸਾਰਾ ਕੁਝ ਪ੍ਰਬੰਧ ਕੀਤਾ। ਹੁਣ ਤਾਂ ਤੁਹਾਡੇ ਆਪਦੇ
ਸਾਰਾ ਕੁਝ ਦੱਸੋ, ਬਿਜਲੀ ਦਾ ਪ੍ਰਬੰਧ ਕੀਤਾ, ਪਾਣੀ ਦਾ ਪ੍ਰਬੰਧ ਕੀਤਾ, ਟੈਂਪਰੇਰੀ ਜੋ ਫਲੱਸ਼ਾਂ, ਲੈਟਰਿੰਗ ਬਾਥਰੂਮ ਸੀਗੇ, ਉਹਨਾਂ ਦਾ ਪ੍ਰਬੰਧ ਕੀਤਾ।
ਤੇ ਇਸ ਵਾਰ ਤੁਸੀਂ ਉੱਥੇ ਨੈਟ ਵੀ ਨਹੀਂ ਚੱਲਣ ਦਿੱਤਾ।
ਇਸ ਵਾਰ ਅਸੀਂ ਕੁਝ ਨਹੀਂ ਕੀਤਾ।
ਤੁਸੀਂ ਕੀਤਾ ਪੰਜਾਬ ਦਾ? ਨਹੀਂ ਨਹੀਂ, ਜਦੋਂ ਸੂਬਾ ਆਪਣਾ ਪੰਜਾਬ ਆ, ਤੁਹਾਡੀ ਗੱਲ ਆ, ਤੁਸੀਂ ਕਰਨੀ ਸੀ ਕਾਰਵਾਈ, ਕਿਹਨੇ ਕਰਨੀ ਸੀ?
ਸਾਡੀ ਇਕੱਲਿਆਂ ਦੀ ਇੱਕ ਸਟੇਟ ਦੀ ਨਹੀਂ ਸੁਣੀ ਜਾਂਦੀ। ਉਹਦੇ ਵਿੱਚ ਜਿੰਨੀ ਲੱਤ ਡਿੱਕਾ ਸੀਗਾ, ਜਿਹੜੇ ਹੁਣ ਸਾਨੂੰ ਇਹ ਗ੍ਰਿਫਤਾਰੀਆਂ ਪਾ ਰਹੇ ਆ ਨਾ, ਸਾਰਾ ਇਹਨਾਂ ਦਾ ਲੱਤ ਡਿੱਕਾ ਸੀਗਾ ਸਾਨੂੰ ਬਦਨਾਮ ਕਰਨ ਵਾਸਤੇ। ਇਹਨਾਂ ਕੋਲੋਂ ਸਾਰਾ ਸਿਸਟਮ ਜਿਹੜਾ ਉਹ ਨੈਟਵਰਕ ਵਗੈਰਾ, ਇੰਟਰਨੈਟ ਵਗੈਰਾ ਬੰਦ ਕਰਵਾਇਆ ਜਾ ਰਿਹਾ ਸੀਗਾ। ਅਸੀਂ ਆਪਣੇ ਵੱਲੋਂ ਪੂਰੀਆਂ
ਨਹੀਂ, ਉਹਨਾਂ ਵੱਲੋਂ ਕਿਉਂ? ਵੇਖੋ, ਉਦੋਂ ਤੁਹਾਡੀ ਸਰਕਾਰ ਸੀ, ਉਦੋਂ ਤੁਹਾਡੀ ਸਰਕਾਰ ਸੀ, ਤੁਸੀਂ ਸਾਰਾ ਕੁਝ ਮੁਹੱਈਆ ਕਰਵਾ ਕੇ ਦਿੱਤਾ 2020 ਚ।
ਬਿਲਕੁਲ।
ਹੁਣ ਕਿਉਂ ਨਹੀਂ ਕਰਵਾ ਕੇ ਦਿੱਤਾ? ਹੁਣ ਵੀ ਤਾਂ ਤੁਹਾਡੀ ਸਰਕਾਰ ਸੀ, ਹੁਣ ਕਿਉਂ ਨਹੀਂ ਕਰਵਾ ਕੇ ਦਿੱਤਾ?
ਕਿੱਥੋਂ ਕਰਵਾ ਕੇ ਦਿੰਦੇ, ਜਦੋਂ ਇੱਕ ਕੇਂਦਰ ਦੇ ਥੱਲੇ ਸਾਰਾ ਦੇਸ਼ ਕੰਮ ਕਰਦਾ ਹੈ।
ਨਹੀਂ, ਕੇਂਦਰ ਦੀ ਗੱਲ ਉੱਥੇ ਦਿੱਲੀ ਦੇ ਵਿੱਚ ਤੁਹਾਡੀ ਆਪਦੀ ਸੀ ਉਸ ਟਾਈਮ ਸਰਕਾਰ ਕੇਂਦਰ ਉੱਥੇ, ਠੀਕ ਆ, ਜਿਹੜਾ ਸਾਂਭ ਰਹੀ ਸੀ ਸੂਬਾ, ਇੱਥੇ ਤਾਂ ਤੁਹਾਡੀ ਸੀ, ਤੁਸੀਂ ਕਿਉਂ ਨਹੀਂ ਸਾਂਭਿਆ ਫਿਰ?
ਉੱਥੇ ਵੀ ਤਾਂ ਤੁਹਾਨੂੰ ਯਾਦ ਹੋਊਗਾ ਵੀਰੇ, ਇੰਟਰਨੈਟ ਤਾਂ ਉੱਥੇ ਵੀ ਬੰਦ ਕੀਤਾ ਗਿਆ ਸੀ। ਜੋ ਸਾਡੇ ਤੋਂ ਉੱਤੇ ਤਾਨਾਸ਼ਾਹ ਬੈਠੇ ਉਹਨਾਂ ਦੇ ਵੱਸ ਹੁੰਦਾ ਉਹ ਕਰਦੇ ਆ। ਇੰਟਰਨੈਟ ਉਦੋਂ ਵੀ ਬੰਦ ਕੀਤਾ ਗਿਆ ਸੀ, ਪਰ ਉੱਥੇ ਜਦੋਂ ਬਿਜਲੀ ਪਾਣੀ ਬੰਦ ਕੀਤਾ ਗਿਆ, ਪਾਣੀ ਰੋਕਿਆ ਗਿਆ, ਬਿਜਲੀ ਬੰਦ ਕੀਤੀ ਗਈ, ਉਹਨਾਂ ਨੂੰ ਟੈਂਪਰੇਰੀ ਜਿਹੜਾ ਹੈਗਾ ਆਪਦਾ ਨਹਾਉਣ ਧੋਣ ਵਾਸਤੇ, ਫਰੈਸ਼ ਹੋਣ ਵਾਸਤੇ ਜਿਹੜੇ ਲੈਟਰਿੰਗ ਬਾਥਰੂਮ ਨਹੀਂ ਦਿੱਤੇ ਗਏ, ਅਸੀਂ ਉਹ ਦਿੱਤੇ।
ਹੁਣ ਕਿਉਂ ਨਹੀਂ ਦਿੱਤੇ?
ਸਭ ਕੁਝ ਦਿੱਤਾ ਸੀ।
ਹੁਣ ਉਦੋਂ ਦਿੱਤਾ ਜਦੋਂ ਬਹੁਤ ਸਾਰਾ ਰੌਲਾ ਪਿਆ, ਉਦੋਂ ਵੀ ਇੱਕ ਸਿਰਫ ਇੱਕ ਐਡ ਕੀਤੀ ਗਈ ਆ, ਉਦੋਂ ਇੱਕ ਇਹ ਢਾਂਚਾ ਬਣਾਇਆ ਗਿਆ। ਪਰ ਤੁਹਾਨੂੰ ਕੀ ਲੱਗਦਾ ਵੀ ਹੁਣ ਤੁਹਾਡੇ ਐ ਸੜਕ ਤੇ ਲੱਤਾਂ ਖਿਲਾਰਨ ਦੇ ਨਾਲ ਛੱਡ ਦੇਣਗੇ?
ਅਸੀਂ ਸੰਘਰਸ਼ ਦਾ ਰਾਹ ਨਹੀਂ ਛੱਡਦੇ। ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ, ਅੰਦੋਲਨ ਦੇ ਵਿੱਚੋਂ, ਅਸੀਂ ਸੰਘਰਸ਼ ਦਾ ਰਾਹ ਨਹੀਂ ਛੱਡਦੇ। ਅਸੀਂ ਆਪਦੇ ਹੱਕਾਂ ਦੀ ਖਾਤਰ ਲੜਦੇ ਰਵਾਂਗੇ। ਤਾਨਾਸ਼ਾਹੀ ਮੁਰਦਾਬਾਦ।
ਤਾਨਾਸ਼ਾਹੀ। ਤੁਹਾਨੂੰ ਲੱਗਦਾ, ਮੇਰੀ ਗੱਲ ਸੁਣੋ, ਵੀ ਜੇ ਉਹਨੂੰ ਅੰਦਰ ਡੱਕ ਲਿਆ, ਉਹਦੇ ਨਾਲ ਜੇਲ੍ਹ ਨਹੀਂ ਭਰੀ, ਤੁਹਾਨੂੰ ਚਾਰਾਂ ਨੂੰ ਚੱਕ ਕੇ ਹੋਰ ਸੁੱਟ ਦੇਣਗੇ ਅਗਲੇ?
ਬੇਸ਼ੱਕ ਸਾਰਿਆਂ ਨੂੰ ਚੱਕ ਕੇ ਸੁੱਟ ਲੈਣ।
ਹੁਣ ਵੀ ਤੈਨੂੰ ਖਿੱਚੀ ਤੁਰੇ ਆਉਂਦੇ ਕੁੱਕੜ ਵਾਂਗੂ।
ਕੋਈ ਖਿੱਚੀ ਨਹੀਂ, ਤਾਂ ਪਿਆਰ ਹੈ, ਕੋਈ ਗੱਲ ਨਹੀਂ।
ਪਿਆਰ ਆ। ਵੇਖੋ, ਉਹ ਗੱਲ ਹੋਈ ਪਈ ਆ ਵੀ ਸਾਡੀ ਡੁੱਲ ਗਈ ਦਾਲ, ਕਹਿੰਦਾ ਥੱਲੇ ਹੀ ਖਾਵਾਂਗੇ। ਤੁਹਾਡੀ ਉਹ ਗੱਲ ਹੋਈ ਪਈ ਆ, ਤੁਸੀਂ ਆਪਦੀ ਗਲਤੀ ਨਹੀਂ ਮੰਨਦੇ।
ਮੈਂ ਇਹ ਨਹੀਂ ਗੱਲ ਕਰ ਰਿਹਾ। ਇਹ ਤਾਂ ਜਿਹੜੇ ਚੱਕ ਚਕਾ ਕੇ ਲਿਜਾਣ ਵਾਲੇ, ਇਹ ਤਾਂ ਵਿਚਾਰੇ ਤਨਖਾਹੀਏ ਆ। ਇਹਨਾਂ ਦਾ ਕੋਈ ਇਹ ਤੇ ਨਾ ਸਾਨੂੰ ਗੁੱਸਾ ਇਹਨਾਂ ਤੇ, ਨਾ ਕੋਈ ਰੋਸ ਹੈ, ਨਾ ਇਹਨਾਂ ਨਾਲ ਕੋਈ ਗਿਲਾ ਸ਼ਿਕਵਾ ਹੈ। ਮੈਂ ਉਸ ਪਿਆਰ ਦੀ ਗੱਲ ਕਰਦਾ ਜਿਹੜੇ ਪਿਆਰ ਦਾ ਸਦਕਾ ਅਸੀਂ ਲੋਕਾਂ ਦੇ ਵਿੱਚ ਕੁਝ ਬਣ ਕੇ ਸਾਹਮਣੇ ਆਏ ਆ, ਸਾਨੂੰ ਕੁਝ ਕਰਨ ਦਾ ਮੌਕਾ ਮਿਲਿਆ। ਉਹ ਜਦੋਂ ਮੌਕਾ ਮਿਲਿਆ ਤਾਂ ਸਾਨੂੰ ਉਹ ਕਰਨ ਨਹੀਂ ਦਿੱਤਾ ਜਾ ਰਿਹਾ। ਉਹ ਪਿਆਰ ਹੈ ਲੋਕਾਂ ਦਾ, ਉਹਦੀ ਖਾਤਰ ਇੱਥੇ ਬੈਠੇ।
ਨਹੀਂ, ਵੇਖੋ, ਜਿਹੜਾ ਹੁਣ ਤੁਹਾਡੇ ਸੁਪਰੀਮੋ ਤੇ, ਤੁਸੀਂ ਸੁਪਰੀਮੋ ਕਹਿੰਦੇ ਹੋ, ਜਿਹਦੇ ਤੇ ਇਹ ਬਲੇਮ ਲੱਗਦੇ ਆ ਜਾਂ ਜਿਹੜੀ ਗੱਲਬਾਤ ਹੋਈ ਆ, ਉਹ ਕਿਸੇ ਲੋਕਾਂ ਦੇ ਮੁੱਦੇ ਨੂੰ ਲੈ ਕੇ ਨਹੀਂ ਹੋਈ, ਉਹ ਇੱਕ ਜਿਹੜਾ ਆਪਾਂ ਇਹ ਕਹਿ ਲਈਏ ਵੀ ਅਲਕੋਹਲ ਦੇ ਵਿਸ਼ੇ ਨੂੰ ਲੈ ਕੇ ਹੋਈ ਹੈ। ਚੱਲਣ ਦਿਓ, ਜੇ ਉਹ ਸਹੀ ਆ, ਸੱਚ ਆ ਜਾਣਗੇ ਬਾਹਰ।
ਹਾਂ, ਤੇ ਕੋਈ ਗੱਲ ਨਹੀਂ, ਫਿਰ ਚੱਲਣ ਦਿਓ।
ਫਿਰ ਲੱਤਾਂ ਖਿਲਾਰਨ ਦੀ ਕੀ ਲੋੜ ਆ ਸੜਕ ਤੇ?
ਅਸੀਂ ਲੜਾਂਗੇ ਉਹਨਾਂ ਦੀ ਖਾਤਰ।
ਐਂ ਲੜੋਗੇ, ਲੱਤਾਂ ਖਿਲਾਰ ਕੇ ਲੜਿਆ ਜਾਂਦਾ?
ਬਿਲਕੁਲ ਜੀ, ਸੰਘਰਸ਼ ਅਸੀਂ ਤਾਂ ਆਪਣਾ ਬੈਠੇ ਆਂ। ਜਦੋਂ ਸਾਨੂੰ ਖਿੱਚ ਧੂਹ ਕਰਨਗੇ, ਚੱਕ ਧਰ ਕਰਨਗੇ, ਅਸੀਂ ਤਾਂ ਬੈਠਾਂਗੇ ਫਿਰ।
ਬੈਠਾਂਗੇ। ਤੁਸੀਂ ਵੇਖੋ ਇੰਨਾ ਪਿਆਰ ਆ ਜਿਹੜਾ, ਪਰ ਇਹ ਵੀ ਨਹੀਂ, ਤੁਸੀਂ ਇਹ ਗੱਲ, ਤੁਸੀਂ ਆਪ ਇਹ ਗੱਲ ਕਹਿੰਦੇ ਹੋ, ਤੁਸੀਂ ਕਾਨੂੰਨੀ ਲੜਾਈ ਲੜੋ।
ਤੇ ਕਾਨੂੰਨੀ ਲੜਾਂਗੇ।
ਆਹ ਕਾਨੂੰਨੀ ਲੜਾਈ ਕਿਹੜੀ ਹੈ?
ਨਹੀਂ, ਲੜਨ ਦਾ ਮੌਕਾ ਤਾਂ ਦਿੱਤਾ ਜਾਵੇ। ਇਹ ਤਾਂ ਫਿਰ ਸੰਘਰਸ਼ ਤਾਂ ਸਾਰਾ ਸਾਡਾ ਲੋਕਤਾਂਤਰਿਕ ਦੇਸ਼ ਹੈ।
ਫੇਰ ਤੁਸੀਂ ਕਾਨੂੰਨੀ ਲੜਾਈ ਦੀ ਉਹੀ ਗੱਲ ਮੈਂ ਕਰ ਰਿਹਾ, ਉਹ ਕਾਨੂੰਨੀ ਲੜਾਈ ਲੜ ਕੇ ਆਪੇ ਬਾਹਰ ਆ ਜਾਣਾ।
ਨਹੀਂ, ਆਪੇ
ਜਦੋਂ ਸੱਚੇ ਆ, ਤੁਸੀਂ ਇਸ ਗੱਲ ਤੇ ਕਿਉਂ ਨਹੀਂ ਆਉਂਦੇ ਜਦੋਂ ਸੱਚੇ ਆ?
ਬਾਹਰ ਆ ਜਾਣ ਕਿਉਂ? ਅੰਦਰ ਹੀ ਕਿਉਂ ਕੀਤਾ ਗਿਆ? ਅੰਦਰ ਹੀ ਕਿਉਂ ਕੀਤਾ ਗਿਆ? ਜਦੋਂ ਪਤਾ ਲੱਗ ਗਿਆ ਕਿ ਸਾਡੀ ਲਹਿਰ ਚੱਲੀ ਹੋਈ ਹੈ। ਅਸੀਂ ਐ ਬਿਲਕੁਲ ਸਾਰਾ ਕੁਝ ਜਿਹੜਾ ਨਾ, ਸਾਰਾ ਕੁਝ ਮਲੀਆ ਮੇਟ, ਸਭ ਕੁਝ ਖਤਮ ਕਰਕੇ, ਜਿਹੜਾ ਪਿਛਲਾ ਪੁਰਾਣਾ ਸਿਸਟਮ ਹੈ ਉਹਨੂੰ ਖਤਮ ਕਰਕੇ ਅਸੀਂ ਦਿਨ ਬ ਦਿਨ ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਲੱਗਦੇ ਜਾਂਦੇ, ਇਸ ਕਰਕੇ ਇਹਨੂੰ ਖਤਮ ਕਰਨ ਦੀ ਕੋਸ਼ਿਸ਼, ਅਸੀਂ ਖਤਮ ਨਹੀਂ ਹੋਣ ਦੇਵਾਂਗੇ, ਤਾਨਾਸ਼ਾਹੀ ਖਤਮ ਕਰਕੇ ਛੱਡਾਂਗੇ।
ਤੁਸੀਂ ਵਾਰ-ਵਾਰ ਵਾਰ-ਵਾਰ ਸੁਪਰੀਮੋ ਦਾ ਇਹ ਰੌਲਾ ਪਾਉਣੇ ਹੋ, ਠੀਕ ਆ? ਤੁਸੀਂ ਇਸ ਕਰਕੇ ਤੁਹਾਨੂੰ ਲੱਗਦਾ, ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜਦੋਂ ਕਿਤੇ ਧਰਨਾ ਲੱਗਦਾ ਹੈ, ਇਹ ਗੱਲ ਪੰਜਾਬ ਦੇ ਲੀਡਰ ਆਮ ਕਹਿੰਦੇ ਆ ਵੀ ਲੋਕਾਂ ਨੂੰ ਦੁਖੀ ਨਾ ਕਰੋ। ਪਹਿਲਾਂ ਵੀ ਇਹ ਕਹਿੰਦੇ ਹੁੰਦੇ ਸੀਗੇ, ਜਿਹੜੇ ਪਹਿਲੇ ਲੀਡਰ ਸੀ ਉਹ ਕਹਿੰਦੇ ਹੁੰਦੇ ਸੀ ਉਹ ਲੋਕ ਜਾ ਕੇ ਧਰਨਿਆਂ ਤੇ ਬਹਿੰਦੇ ਆ ਜਿਹੜੇ ਜਮਾਂ ਵਿਹਲੇ ਆ, ਤੇ ਹੁਣ ਵਾਲਿਆਂ ਨੇ ਇਹ ਗੱਲ ਕਹੀ ਸੀ ਕਿ ਸਾਡੇ ਵੇਲੇ ਧਰਨੇ ਜਮਾਂ ਨਹੀਂ ਲੱਗਣਗੇ, ਤੇ ਹੁਣ ਤੁਸੀਂ ਆਪ ਧਰਨੇ ਤੇ ਉਤਰੇ ਬੈਠੇ ਹੋ।
ਜਿਹੜੇ ਲੋਕਾਂ ਨੂੰ ਪਤਾ ਨਾ ਕਿ ਅਸੀਂ ਸਹੀ ਕਰ ਰਹੇ ਹਾਂ, ਉਹ ਨਹੀਂ ਧਰਨੇ ਲਾਉਂਦੇ। ਜਿਹੜੇ ਵਿਰੋਧੀ ਪਾਰਟੀਆਂ ਨਾ, ਉਹ ਧਰਨੇ ਲਵਾਉਂਦੀਆਂ ਸਾਡੇ ਖਿਲਾਫ।
ਪੂਰਾ ਪੰਜਾਬ ਬੈਠਾ ਧਰਨੇ ਲਈ, ਸਾਰੇ ਤੁਹਾਡੇ ਵਿਰੋਧੀ ਹੋ ਗਏ। ਤੁਹਾਨੂੰ ਤਾਂ ਉਹਨਾਂ ਨੇ ਐਡਾ ਇਤਿਹਾਸ ਜਿੱਤ ਕੇ ਦਿੱਤਾ, ਤੁਸੀਂ ਦੱਸੋ ਤੁਹਾਡੇ ਲਈ ਸਾਰੇ ਲੋਕ ਖੜੇ, ਹੁਣ ਤਾਂ ਵਿਰੋਧੀ ਹੋ ਗਏ।
ਪੂਰਾ ਪੰਜਾਬ ਤਾਂ ਸਾਡੇ ਨਾਲ ਆ, ਬੈਠਾ ਕਿੱਥੇ ਪੂਰਾ ਪੰਜਾਬ? ਇਹ ਤਾਂ ਅਸਲ ਦੇ ਵਿੱਚ ਕੀ ਹੈ ਕਿ ਸਾਡੇ ਸੁਪਰੀਮੋ ਨੇ ਇੰਨਾ ਵਧੀਆ ਸ਼ੁਰੂ ਕੀਤਾ ਸਾਰਾ ਸਿਸਟਮ ਦੇਸ਼ ਦੇ ਵਿੱਚ ਵੀ ਦੇਖੋ ਅੱਗੇ ਅੱਗੇ ਕੀ ਹੋਣਾ ਸੀਗਾ। ਇੱਕ ਸਟੇਟ ਤੋਂ ਦੂਜੀ, ਦੂਜੀ ਤੋਂ ਤੀਜੀ, ਤੀਜੀ ਤੋਂ ਚੌਥੀ, ਅਸੀਂ ਇਦਾਂ ਕਰਦੇ ਕਰਦੇ ਇੱਕ ਵਾਰੀ ਸਾਡੇ ਸੁਪਰੀਮੋ ਨੇ ਮੁੱਖ ਮੰਤਰੀ ਤੋਂ ਪ੍ਰਧਾਨ ਮੰਤਰੀ ਬਣਨ ਵਾਲੇ ਪਾਸੇ ਨੂੰ ਵਧ ਰਹੇ ਸੀਗੇ, ਜਿਹੜਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ।
ਇਹ ਉਹ ਗੱਲ ਹੋਈ ਪਈ ਹੈ ਜਿਵੇਂ ਇੱਕ ਪੰਜਾਬ ਦਾ ਲੀਡਰ ਕਹਿੰਦਾ ਹੁੰਦਾ ਵੀ ਦਿਲ ਬਹਿਲਾਨੇ ਕੇ ਲਈ ਗੱਲ ਜੇ ਖਿਆਲ ਅੱਛਾ ਹੈ, ਇਹ ਅੱਛਾ ਖਿਆਲ ਹੈ ਆਪਕਾ।
ਕਿਉਂ ਗੱਲ? ਇਹ ਤੁਸੀਂ ਕਹਿ ਸਕਦੇ ਹੋ, ਗੱਲਾਂ ਦਾ ਕੜਾਹ ਤੁਸੀਂ ਕਰ ਸਕਦੇ ਹੋ।
ਤੁਸੀਂ, ਮੈਂ ਕਹਿੰਦਾ ਜਿੰਨਾ ਤੁਸੀਂ ਕੀਤਾ ਗੱਲਾਂ ਦਾ ਕੜਾਹ, ਤੁਹਾਡੇ ਮੁਖੀ ਨੇ ਗੱਲਾਂ ਦਾ ਕੜਾਹ ਕੀਤਾ। ਜੋ ਸ਼ੇਰ ਕੁੱਤੇ ਦੀਆਂ ਕਹਾਣੀਆਂ ਤੁਸੀਂ ਕੰਮ ਤੋਂ ਬਿਨਾਂ ਸੁਣਾਈਆਂ ਸਟੇਜਾਂ ਤੇ, ਉਹ ਤੋਂ ਵੱਧ ਕੌਣ ਸੁਣਾਉਂਦਾ?
ਉਹ ਸ਼ੇਰਾਂ ਦੀਆਂ ਕਹਾਣੀਆਂ ਸੁਣਾਉਣ ਵਾਲੇ ਹੋਰ ਸੀ, ਤੈਨੂੰ ਭੁਲੇਖਾ ਲੱਗ ਗਿਆ ਵੀਰੇ। ਠੀਕ ਹੈ ਨਾ? ਅਸੀਂ ਕਦੇ ਕਹਾਣੀਆਂ ਨਹੀਂ ਸੁਣਾਈਆਂ।
ਤੁਸੀਂ ਇਹ ਫੈਸਲਾ ਤੁਸੀਂ ਕਰਨਾ ਵੀ ਕਹਾਣੀਆਂ ਸੁਣਾਈਆਂ ਕਿ ਨਹੀਂ ਸੁਣਾਈਆਂ।
ਸਾਡੀ ਕਹਿਣੀ ਤੇ ਕਰਨੀ 'ਚ ਫਰਕ ਹੀ ਨਹੀਂ ਹੈਗਾ। ਅਸੀਂ ਜੋ ਕਿਹਾ ਉਹ ਕਰ ਰਹੇ ਹਾਂ, ਉਹਨੂੰ ਕਰਾਂਗੇ। ਅਸੀਂ ਬਜੇਦ ਹਾਂ। ਠੀਕ ਹੈ।
ਨਹੀਂ, ਫਿਰ ਇੱਕ ਮਿੰਟ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਹੁਣ ਧਰਨੇ ਲੱਗ ਰਹੇ ਇਹਦੇ ਨਾਲ ਕੀ ਤੁਹਾਡੀ ਉਪਲਬਧੀ ਹੋਈ?
ਇਹਦੇ ਨਾਲ ਵੇਖਦੇ ਜਾਇਓ ਕੀ ਕੁਛ ਹੋਊਗਾ। ਇੰਟਰਨੈਸ਼ਨਲ ਪੱਧਰ ਤੇ ਰੌਲਾ ਪੈ ਗਿਆ ਕਿ ਹਾਂ ਠੀਕ ਹੈ, ਇੱਕ ਇਮਾਨਦਾਰ ਬੰਦੇ ਨੂੰ, ਇੱਕ ਲੋਕਤੰਤਰ ਦੀ ਜਿਹੜੀ ਆ ਉਹ ਪਾਲਣਾ ਕਰਨ ਵਾਲੇ ਬੰਦੇ ਨੂੰ ਚੁੱਕ ਕੇ ਜਿਹੜਾ ਇੱਕ ਸੋਚ ਨੂੰ ਜਿਹਨੇ ਦੇਸ਼ ਨੂੰ ਬਹੁਤ ਅੱਗੇ ਲੈ ਕੇ ਜਾਣਾ ਸੀ, ਉਹਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੰਟਰਨੈਸ਼ਨਲ ਲੈਵਲ ਤੇ ਅੱਗ ਮੱਚ ਗਈ ਹੈ।
ਅੱਗ ਮੱਚ ਗਈ ਹੈ। ਤੁਸੀਂ ਦੇਖੋ ਇੱਥੇ ਇਹ ਪਤਾ ਨਹੀਂ ਕਿਹੜੇ ਤਰੀਕੇ ਨਾਲ ਇਹ ਲੀਡਰ ਸਾਹਿਬ ਇਕੱਲੇ ਪਹੁੰਚੇ ਨੇ, ਦੂਜਿਆਂ ਨੂੰ ਆਉਣ ਨਹੀਂ ਦਿੱਤਾ ਗਿਆ।
ਨਹੀਂ ਪਹੁੰਚੇ, ਬਾਕੀਆਂ ਨੂੰ ਰੋਕਿਆ ਗਿਆ ਧੱਕੇ ਨਾਲ, ਠੀਕ ਹੈ ਨਾ? ਕਿਉਂਕਿ ਸਾਰੇ ਪਿੱਛੇ ਆ ਰਹੇ। ਜਾ ਕੇ ਦੇਖੋ, ਉੱਥੇ ਬੈਰੀਕੇਡਿੰਗ ਕੀਤੀ ਹੈ, ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਚਾਰ ਚਫੇਰੇ ਜਿਹੜਾ ਸਭ ਸੜਕਾਂ ਜਾਮ ਹੈ।
ਸਭ ਸੜਕਾਂ ਜਾਮ ਆ, ਦੂਜੇ ਲੀਡਰ ਆ ਜਿਹੜੇ ਉੱਥੇ ਰੋਕ ਲਏ ਗਏ ਆ, ਪਰ ਜਿਹੜੇ ਹਾਲਾਤ ਨਾਲ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਲੱਤਾਂ ਦੀ ਖਿੱਚਾ ਧੂਹੀ ਹੋਈ ਹੈ, ਮੈਨੂੰ ਨਹੀਂ ਲੱਗਦਾ ਦੂਜੇ ਲੀਡਰ ਇੱਥੋਂ ਤਾਈਂ ਆਉਣਗੇ।
ਨਹੀਂ ਨਹੀਂ, ਖਿੱਚਾ ਧੂਹੀ ਨਹੀਂ ਹੈ, ਖਿੱਚਾ ਧੂਹੀ ਤਾਂ ਕੋਈ ਗੱਲ ਨਹੀਂ, ਇਹ ਤਾਂ ਸਾਡੇ ਵਾਸਤੇ ਪੋਜ਼ਿਟਿਵ ਹੈ। ਠੀਕ ਹੈ ਨਾ? ਇਹ ਤਾਂ ਪੋਜ਼ਿਟਿਵ ਹੈ ਕਿ ਇਹ ਸਭ ਕੁਝ ਕਰਨਗੇ ਸਾਡੇ ਵਾਸਤੇ।
ਤੁਹਾਨੂੰ ਲੱਗਦਾ ਵੀ ਇਸ ਤਰੀਕੇ ਨਾਲ ਛੱਡ ਦੇਣਗੇ?
ਲੋਕਾਂ ਨੂੰ ਪਤਾ ਲੱਗ ਰਿਹਾ ਕਿ ਸਾਡੇ ਨਾਲ ਕੀ ਹੋ ਰਿਹਾ।
ਜੇ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਨਾ, ਇਹ ਲੋਕਾਂ ਤੱਕ ਗੱਲ ਜਾ ਰਹੀ ਹੈ ਤੇ ਜਿਉਂਦੇ ਵਸਦੇ ਰਹੋ ਤੁਹਾਡੇ ਵਰਗੇ ਜਿਹੜੇ ਲੋਕ।
ਇਹ ਤਾਂ ਲੋਕ ਜਾਣਦੇ ਆ ਵੀ ਇਹ ਕੀ ਕਰ ਰਹੇ ਆ, ਇਹ ਕੁਝ ਲੁਕਿਆ ਛਿਪਿਆ ਨਹੀਂ, ਇਹ ਸਾਰਾ ਕੁਝ ਸੱਚ ਸਾਹਮਣੇ ਆ ਰਿਹਾ ਵੀ ਤੁਸੀਂ ਕੀ ਕਰ ਰਹੇ ਹੋ, ਇਹ ਪਤਾ ਲੱਗ ਰਿਹਾ ਲੋਕਾਂ ਨੂੰ।
ਹਾਂ ਬਸ ਲੱਗ ਰਿਹਾ, ਮੈਂ ਕਹਿ ਰਿਹਾ ਅਸੀਂ ਕੀ ਕਰ ਰਹੇ ਹਾਂ, ਸਮਝਣ ਵਾਲਿਆਂ ਨੂੰ ਪਤਾ ਅਸੀਂ ਕੀ ਕਰ ਰਹੇ ਹਾਂ, ਸਭ ਪਤਾ ਹੈ। ਪੋਜ਼ਿਟਿਵ ਵੇ ਤੇ ਜਾ ਰਹੇ ਹਾਂ ਅਸੀਂ। ਇੱਕ ਦਿਨ ਦੇਖਦੇ ਜਾਇਓ, ਇੱਕ ਦਿਨ ਜਿਹੜਾ ਹੈਗਾ ਅਸੀਂ ਸਾਡੇ ਸੁਪਰੀਮੋ ਨੂੰ ਇੱਕ ਵਾਰੀ ਤੁਸੀਂ ਪ੍ਰਧਾਨ ਮੰਤਰੀ ਬਣਿਆ ਦੇਖੋਗੇ। ਉਦੋਂ ਤੱਕ ਜਿਹੜਾ ਹੈਗਾ
ਨਹੀਂ ਐ ਲੱਤਾਂ ਖਿਲਾਰ ਕੇ ਪ੍ਰਧਾਨ ਮੰਤਰੀ ਬਣੂ, ਧਰਨੇ ਲਾ ਕੇ ਬਣੂ?
ਪਹਿਲਾਂ ਵੀ ਤਾਂ ਬੈਠਣਾ ਪਿਆ ਸੀ, ਜਦੋਂ ਲੋਕਪਾਲ ਬਿੱਲ ਵਾਸਤੇ ਲੜੇ ਸੀ ਉਦੋਂ ਵੀ ਤਾਂ ਇਦਾਂ ਹੀ ਬੈਠੇ ਸੀ, ਭੁੱਖੇ ਤੇ ਆਏ ਬੈਠੇ ਸੀ।
ਉਹ ਗੱਲ ਆ ਗਈ ਆ ਸਾਹਮਣੇ ਨਿਕਲ ਕੇ, ਜਿਹੜੀ ਗੱਲ ਮੈਂ ਤੁਹਾਨੂੰ ਦੱਸ ਹੀ ਦੇਣਾ ਚਾਹੁੰਦਾ ਸੀ ਕਿ ਜਿਹੜੇ ਧਰਨੇ 'ਚੋਂ ਨਿਕਲ ਕੇ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ ਗਏ, ਉਹ ਸੁਪਨਿਆਂ ਨੂੰ ਲੋਕਾਂ ਨੇ ਮੰਨਿਆ ਵੀ ਸੱਚ ਹੋਣਗੇ। ਉਹ ਸੱਚ ਵਿਖਾ ਕੇ ਇਹਨਾਂ ਨੂੰ ਰਾਜ ਗੱਦੀ ਆ ਜਿਹੜੀ ਦੇ ਦਿੱਤੀ ਗਈ ਸੀ, ਇੱਕ ਬਹੁਤ ਵੱਡਾ ਫਤਵਾ ਦਿੱਤਾ ਗਿਆ ਸੀ ਪੰਜਾਬ ਦੇ ਵਿੱਚ। ਹੁਣ ਇਹ ਕਹਿੰਦੇ ਇਸ ਤਰੀਕੇ ਨਾਲ ਜਿਹੜੇ ਹਿਸਾਬ ਨਾਲ ਸਾਡੀ ਖਿੱਚ ਧੂਹ ਹੋ ਰਹੀ ਆ, ਜਿਹੜੇ ਹਿਸਾਬ ਨਾਲ ਲੀਡਰ ਸਾਹਿਬ ਬੈਠੇ ਨੇ ਤੁਹਾਡੇ ਸਾਹਮਣੇ ਆ, ਜਿਹੜੇ ਹਿਸਾਬ ਨਾਲ ਬੈਠੇ ਵੀ ਭੌਣ ਤੇ ਆ, ਕੀੜੀਆਂ ਭੂਰੀਆਂ ਚੜ ਰਹੀਆਂ ਗਿੱਟਿਆਂ ਦੇ ਪਰੇ ਦੰਦੀ।
ਕੋਈ ਗੱਲ ਨਹੀਂ, ਕੋਈ ਗੱਲ
ਨਹੀਂ, ਮੈਂ ਜਾਣਦਾ ਇਸ ਦੰਦੀ ਦਾ ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਇਹ ਉਹ ਦੰਦੀਆਂ ਵੱਢਦੇ ਆ ਲੋਕਾਂ ਦੇ ਜਿਹੜੀਆਂ 5 ਸਾਲਾਂ ਬਾਅਦ ਉਹ ਲੀਡਰ ਵੱਢਦੇ ਆ, ਉਹ ਦੰਦੀ ਵੱਢਦੇ ਆ ਇਹ ਲੋਕ। ਮੈਂ ਤੁਹਾਨੂੰ ਦੱਸ ਦੇਣਾ, ਇੱਕੋ ਉਹ ਥਾਲੀ ਦੇ ਵੱਟੇ ਇਹ ਬਣ ਚੁੱਕੇ ਨੇ, ਹੁਣ ਉਹ ਚੀਜ਼ਾਂ ਹੋ ਰਹੀਆਂ ਨੇ। ਪਰ ਤੁਸੀਂ ਦੇਖੋ ਇਹ ਦੱਸ ਰਹੇ ਆ ਵੀ ਅਸੀਂ ਇਸੇ ਧਰਨੇ ਦੇ ਵਿੱਚੋਂ ਨਿਕਲ ਕੇ ਇਹ ਪੂਰੇ ਦਾ ਪੂਰਾ ਪੀਐਮ ਦਾ ਸੁਪਨਾ ਲੈਣਾ।
ਇਸੇ ਧਰਨੇ ਦੇ ਵਿੱਚੋਂ ਨਿਕਲ ਕੇ ਮੈਂ ਉਹੀ ਦੱਸ ਰਿਹਾ ਕਿ ਅਸੀਂ ਆਪਣਾ ਜਿਹੜਾ ਜੋ ਅਸੀਂ ਜਿਹੜੀਆਂ ਗੱਲਾਂ ਜਿਹੜੇ ਧਰਨਿਆਂ ਚੋਂ ਨਿਕਲੇ, ਜਿਹੜੇ ਪ੍ਰਦਰਸ਼ਨਾਂ ਚੋਂ ਨਿਕਲੇ ਆ, ਅਸੀਂ ਆਪਣੇ ਅੰਜਾਮ ਵੱਲ ਨੂੰ ਵੱਧ ਰਹੇ ਸੀਗੇ ਔਰ ਸਾਡੀ ਜਿਹੜੀ ਉਹ ਰਫ਼ਤਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਰੁਕਣ ਵਾਲੇ ਨਹੀਂ, ਅਸੀਂ ਝੁਕਣ ਵਾਲੇ ਨਹੀਂ, ਚਾਹੇ ਵੱਢੇ ਜਾਈਏ ਚਾਹੇ ਮਾਰੇ ਜਾਈਏ, ਕੁਛ ਮਰਜ਼ੀ ਕਰ ਲੈਣ, ਅਸੀਂ ਆਪਣੇ ਸੁਪਰੀਮੋ ਨਾਲ ਡਟੇ ਰਵਾਂਗੇ। ਇੱਕ ਦਿਨ ਅਸੀਂ ਦੇਸ਼ ਦੀਆਂ ਸੋਚਾਂ ਤੇ ਖਰੇ ਉਤਰ ਕੇ ਵਿਖਾਵਾਂਗੇ।
ਲਓ, ਹਾਲੇ ਤਾਂ ਇਹਨਾਂ ਕੋਲੇ ਇੱਕ ਸੂਬਾ, ਮੈਂ ਕਹਿੰਦਾ ਜੇ ਇਸੇ ਦੀਆਂ ਸੋਚਾਂ ਤੇ ਖਰੇ ਉਤਰ ਆਉਣ ਤੇ ਇਹਨਾਂ ਦੀ ਹੋ ਸਕਦਾ ਬੱਲੇ ਬੱਲੇ ਹੋ ਜੇ।
ਉਹੀ ਬਰਦਾਸ਼ਤ ਨਹੀਂ ਹੋ ਰਿਹਾ। ਸਾਡੇ ਕੋਲ ਉਹ ਸੂਬਾ ਹੈ ਜਿਹੜਾ ਸਾਰੇ ਦੇਸ਼ ਦੀ ਖਾਤਰ ਲੜਦਾ ਹੈ, ਬਾਰਡਰਾਂ ਤੇ ਲੜਦਾ ਹੈ, ਸਾਰੇ ਦੇਸ਼ ਦਾ, ਦੇਸ਼ ਤੋਂ ਬਿਨਾਂ ਜਿਹੜਾ ਦੁਨੀਆ ਦੇ ਵਿੱਚ ਲੋਕਾਂ ਦਾ ਅਨਾਜ ਨਾਲ ਜਿਹੜਾ ਢਿੱਡ ਭਰਦਾ ਹੈ, ਭੁੱਖਿਆਂ ਨੂੰ ਜਿਹੜਾ ਉਹ ਢਿੱਡ ਭਰ ਕੇ ਸੌਣ ਵਾਸਤੇ ਜਿਹੜਾ ਦਿੰਦਾ ਸਾਰਾ ਸਾਡਾ ਸੂਬਾ। ਇਹੀ ਸੂਬਾ ਜਦੋਂ ਸਾਡੇ ਨਾਲ ਹੈ ਨਾ ਤਾਂ ਸਾਨੂੰ ਕੋਈ ਪਰਵਾਹ ਨਹੀਂ। ਲੜਨ ਨੂੰ ਵੀ ਅਸੀਂ ਤਕੜੇ ਆ, ਮਰਨ ਨੂੰ ਵੀ ਅਸੀਂ ਤਕੜੇ ਆ, ਸੰਘਰਸ਼ ਕਰਨ ਨੂੰ ਵੀ ਅਸੀਂ ਤਕੜੇ ਆ।
ਤੁਹਾਨੂੰ ਲੱਗਦਾ ਵੀ ਤੁਸੀਂ ਇਨਕਲਾਬੀ ਯੋਧੇ ਹੋ, ਇਹੀ ਲੱਗਦਾ?
ਕੋਈ ਸ਼ੱਕ ਨਹੀਂ, ਲੱਗਦਾ ਨਹੀਂ, ਹੈਗੇ ਆ।
ਹੈਗੇ ਹੋ।
ਹਾਂ।
ਇਨਕਲਾਬੀ ਯੋਧੇ ਨੇ ਇਹ। ਤੁਸੀਂ ਦੇਖੋ ਯੋਧੇ ਕਿਹੜੇ ਹਿਸਾਬ ਨਾਲ ਰੱਖੇ ਗਏ ਆ, ਇਹ ਵੀ ਤੁਹਾਨੂੰ ਸਾਰਾ ਦਿਸ ਰਿਹਾ। ਹੁਣ ਅੱਗੇ ਦਾ ਕੀ ਪ੍ਰੋਸੈਸ ਆ ਤੁਹਾਡਾ?
ਅੱਗੇ ਦਾ ਪ੍ਰੋਸੈਸ ਜੋ ਸਾਨੂੰ ਹਾਈ ਕਮਾਂਡ ਦਾ ਹੁਕਮ ਆਊਗਾ, ਅਸੀਂ ਡਟੇ ਰਵਾਂਗੇ। ਸਾਨੂੰ
ਹਾਈ ਕਮਾਂਡ ਤਾਂ ਅੰਦਰ ਦੇਤੀ, ਹਾਈ ਕਮਾਂਡ ਦਾ ਹੁਣ ਹੁਕਮ ਕੀ ਆਊਗਾ? ਆਉਣਾ ਹੀ ਨਹੀਂ ਹੁਕਮ।
ਉੱਥੋਂ ਵੀ ਹੁਕਮ ਆਊਗਾ, ਨਾ ਕਿਉਂ ਨਾ ਆਊਗਾ? ਫਿਰ ਤਾਨਾਸ਼ਾਹੀ ਹੈ। ਜੇ ਸਾਡੀ ਉਹਨਾਂ ਨਾਲ ਲਿੰਕ ਨਾ ਹੋਣ ਦੇਣਗੇ, ਸੰਪਰਕ ਨਾ, ਫਿਰ ਤਾਨਾਸ਼ਾਹੀ ਹੈ।
ਹੁਣ ਤਾਈਂ ਕੋਈ ਹੋਇਆ ਸੰਪਰਕ, ਕੋਈ ਮੁਲਾਕਾਤ ਹੋਈ?
ਸਭ ਕੁਝ ਹੋ ਰਿਹਾ। ਹਜੇ ਤਾਂ ਮੈਨੂੰ ਇੱਥੇ ਇਹਨਾਂ ਨੇ ਬੰਨ ਕੇ ਰੱਖਿਆ, ਐਂ ਥਾਂ ਥਾਂ ਹੀ ਰੋਕਣ ਦੀ ਕੋਸ਼ਿਸ਼ ਕਰਦੇ ਆ। ਦਰਿਆਵਾਂ ਦੇ ਜਿਹੜੇ ਵਹਿਣ ਹੁੰਦੇ ਆ ਨਾ, ਉਹ ਬੁੱਕਾਂ ਨਾਲ ਬੰਨ ਲਾ ਕੇ ਰੋਕੇ ਨਹੀਂ ਜਾਂਦੇ ਹੁੰਦੇ। ਜਿੰਨੀ ਮਰਜ਼ੀ ਤਾਨਾਸ਼ਾਹੀ ਨਾਲ ਸਾਡੇ ਤੇ ਫੌਜਾਂ ਚੜਾ ਲੈਣ, ਸਾਡੇ ਤੇ ਪੁਲਿਸ ਚੜਾ ਲੈਣ, ਸਾਡੇ ਤੇ ਡਾਂਗਾਂ ਵਰ੍ਹਾ ਲੈਣ, ਸਾਨੂੰ ਕੋਈ ਪਰਵਾਹ ਨਹੀਂ। ਦਰਿਆਵਾਂ ਦੇ ਜਿਹੜੇ ਵਹਿਣ ਹੈ ਉਹ ਨਹੀਂ ਰੁਕਦੇ ਹੁੰਦੇ ਬੁੱਕਾਂ ਨਾਲ ਬੰਨ ਲਾ ਕੇ।
ਜਿਹੜੇ ਹਿਸਾਬ ਨਾਲ ਦਰਿਆ ਨੂੰ ਮਗਰਮੱਛ ਪੈ ਗਏ, ਰਾਹ 'ਚ ਹੀ ਰੋਕ ਲਿਆ, ਦਰਿਆ ਤੁਹਾਡੇ ਸਾਹਮਣੇ ਆ, ਠੀਕ ਆ। ਤੁਹਾਨੂੰ ਲੱਗਦਾ ਵੀ ਜਾ ਵੜੋਗੇ?
ਰੋਕ ਨਹੀਂ ਲਿਆ, ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਅੱਗੇ ਅੱਗੇ ਪਹੁੰਚੋਗੇ?
ਹਾਂ, ਜਾਵਾਂਗੇ ਬਿਲਕੁਲ।
ਹੁਣ ਤੁਹਾਡੇ ਸੁਪਰੀਮੋ ਨਾਲ ਕੋਈ ਗੱਲਬਾਤ ਹੋਈ ਹੈ, ਤੁਸੀਂ ਦੱਸਣਾ ਚਾਹੁੰਦੇ ਹੋ?
ਸਾਰੀ ਆਊਟਪੁੱਟ ਆ ਜਾਊਗੀ, ਸਾਡੇ ਜਿਹੜੇ ਸੋਰਸ ਆ ਉਹ ਲਾਏ ਹੋਏ ਆ, ਸਾਰਾ ਕੁਝ ਸਾਨੂੰ ਪਤਾ ਲੱਗੂ। ਜਿਵੇਂ ਸਾਨੂੰ ਆਰਡਰ ਹੋਣਗੇ, ਅਸੀਂ ਪੂਰੇ ਦੇਸ਼ ਦੇ ਵਿੱਚ ਸੜਕਾਂ ਜਾਮ ਕਰ ਦਿਆਂਗੇ।
ਲਓ, ਸੜਕਾਂ ਜਾਮ ਕਰਨੀਆਂ ਇਹਨਾਂ ਨੇ, ਠੀਕ ਹੈ। ਸਿਰਫ ਆਪਦੀ ਇੱਕ ਆਕੇ ਦੇ ਲਈ ਆਪਦੇ ਇੱਕ ਜਿਹਨੂੰ ਇਹ ਸੁਪਰੀਮੋ ਮੰਨਦੇ ਨੇ, ਤਾਂ ਤੁਸੀਂ ਇਹ ਕਹਿੰਦੇ ਵੀ ਉਹ ਇੱਕ ਸੋਚ ਹੈ।
ਸੋਚ ਹੈ, ਬਿਲਕੁਲ।
ਸੋਚ ਹੈ ਉਹ। ਤੁਸੀਂ ਇਹ ਪੱਕਾ ਮੰਨਦੇ ਹੋ?
ਹਾਂ।
ਪਰ ਜਿਹੜੇ ਹਿਸਾਬ ਨਾਲ ਉਹ ਸੋਚ ਫੜੀ ਗਈ ਸ਼ਰਾਬ ਦੇ ਚੱਕਰ 'ਚ, ਸੋਚ ਲੱਗਦੀ ਹੈ।
ਇਹ ਤੁਹਾਡੇ ਕਹਿਣ ਦੀਆਂ ਗੱਲਾਂ।
ਨਹੀਂ, ਖਬਰਾਂ ਛਪੀਆਂ, ਇਹ ਵੱਡੇ ਵੱਡੇ ਪਰਚੇ ਛਪੇ ਆ।
ਜਿਹੜਾ
ਦੇਖੋ, ਪਹਿਲਾਂ ਵੀ ਤੁਹਾਡਾ ਇੱਕ ਜਿਹੜਾ ਸੁਪਰੀਮੋ ਤੋਂ ਥੱਲੜੀ ਸੋਚ ਸੀ, ਉਹਨੂੰ ਵੀ ਸਾਲ ਹੋ ਗਿਆ ਬੈਠੇ ਨੂੰ ਅੰਦਰ।
ਉਹ ਨਹੀਂ, ਕੁਛ ਨਹੀਂ, ਉਹ ਤਾਂ ਮੈਂ ਤੁਹਾਨੂੰ ਕਿਹਾ ਵੀ ਵਾਰੀ-ਵਾਰੀ ਨਾਲ ਸੋਚਦੇ ਆ, ਸਾਨੂੰ ਟੋਹ ਕੇ ਵੇਂਹਦੇ ਆ, ਸਾਡਾ DNA check ਕਰਦੇ ਆ ਕਿ ਅਸੀਂ ਲੜਨ ਜੋਗੇ ਹੈਗੇ ਕਿ ਨਹੀਂ ਹੈਗੇ। ਅਸੀਂ ਅੰਦੋਲਨ ਦੇ ਵਿੱਚੋਂ ਨਿਕਲੇ ਹੋਏ ਆ, ਅਸੀਂ ਲੜਾਂਗੇ, ਅਸੀਂ ਮਰਾਂਗੇ, ਪਰ ਅਸੀਂ ਆਪਣੇ ਲੋਕਾਂ ਦੀ ਸੋਚ ਤੇ ਖਰੇ ਉਤਰਾਂਗੇ।
ਲਓ, ਇਹਨਾਂ ਨਾਲ ਵਾਰੀ-ਵਾਰੀ ਉਹੀ ਗੱਲ ਰਿਪੀਟ ਕਰ ਰਹੇ ਆ। ਅਸਲ ਦੇ ਵਿੱਚ ਇਹ ਕਹਿੰਦੇ ਵੀ ਅਸੀਂ ਉਹਨੂੰ ਬਚਾਉਣਾ, ਜੇ ਸਾਨੂੰ ਇਹ ਹੁਕਮ ਕਿਤੇ ਜੇਲ੍ਹ ਦੇ ਅੰਦਰੋਂ ਆ ਗਿਆ ਵੀ ਅਸਤੀਫੇ ਦੇ ਦਿਓ, ਅਸੀਂ ਦੇ ਦਿਆਂਗੇ, ਅਸੀਂ ਛੱਡ ਦਾਂਗੇ ਉਹ ਕੁਰਸੀਆਂ। ਪਰ ਕੁਰਸੀਆਂ ਤੇ ਇਹਨਾਂ ਤੋਂ ਪਹਿਲਾਂ ਹੀ ਛਡਾ ਲਈਆਂ ਗਈਆਂ, ਕਿਉਂਕਿ ਇਸ ਵਾਰ ਜਿਹੜੀਆਂ ਚੋਣਾਂ ਹੋਣੀਆਂ ਉਹ ਇਹਨਾਂ ਨੂੰ ਹੀ ਦੁਹਰਾ ਕੇ ਟਿਕਟਾਂ ਦੇ ਦਿੱਤੀਆਂ ਗਈਆਂ ਵੀ ਜੇ ਜਿੱਤ ਗਏ ਤਾਂ ਜਿਮਨੀ ਚੋਣਾਂ 'ਚ ਖਰਚਾ ਕਰਾ ਲਾਂਗੇ, ਜੇ ਹਾਰ ਗਏ ਤਾਂ ਕਹਿ ਦਿਆਂਗੇ ਅੱਜ ਤਾਈਂ ਤੁਸੀਂ ਆਪਣੇ ਹਲਕਿਆਂ 'ਚ ਕੀਤਾ ਕੀ ਆ। ਇਹ ਸਾਰੀ ਸਾਜ਼ਿਸ਼ ਤੁਹਾਡੇ ਸਾਹਮਣੇ ਆ ਰਹੀ ਹੈ।
ਨਾ ਨਾ ਨਾ, ਇਹ ਲੋਕਾਂ ਦਾ ਪਿਆਰ ਸੀ, ਲੋਕਾਂ ਵੱਲੋਂ ਆਖਿਆ ਗਿਆ।
ਪਿਆਰ ਤਾਂ ਤੁਹਾਨੂੰ ਹੁਣ ਦੇਣਾ ਲੋਕਾਂ ਨੇ, ਪਹਿਲਾਂ ਦਿੱਤਾ, ਪਹਿਲਾਂ ਤੁਹਾਨੂੰ ਜਿਤਾਤਾ, ਉਹ ਪਿਆਰ ਦੇਤਾ, ਪਰ ਜਿਹੜਾ ਤੁਸੀਂ ਕੀਤਾ ਉਹ ਪਿਆਰ ਦੇਣਾ ਤੁਹਾਨੂੰ।
ਵੇਖਦੇ ਜਾਇਓ, ਤੁਸੀਂ ਵੇਖਦੇ ਜਾਇਓ, ਜਿਵੇਂ ਪਿਛਲੀ ਵਾਰ ਸੂਪੜੇ ਸਾਫ਼ ਕੀਤੇ ਆ ਨਾ, ਇਸ ਵਾਰੀ ਉਸ ਤੋਂ ਵੀ ਪਰੇ ਦੀ ਗੱਲ ਹੋਊਗੀ। ਅੰਦਰੋਂ ਜੇ ਬਿਠਾਈ ਰੱਖਣ ਜਿੰਨਾ ਚਿਰ ਮਰਜ਼ੀ, ਅੰਦਰੋਂ ਪ੍ਰਧਾਨ ਮੰਤਰੀ ਬਣਾ ਕੇ ਸੁਪਰੀਮੋ ਨੂੰ ਬਾਹਰ ਲੈ।
ਲਓ ਜੀ, ਪਹਿਲੀ ਵਾਰ ਹੋਇਆ ਲੋਕ ਜੇਲ੍ਹ 'ਚ ਗਿਆਂ ਦੀ ਜ਼ਮਾਨਤ ਮੰਗਦੇ ਆ, ਰਿਹਾਈ ਮੰਗਦੇ ਆ। ਇਹ ਕਹਿੰਦੇ ਅਸੀਂ ਆਪਣੇ ਸੁਪਰੀਮੋ ਨੂੰ ਜਿਹੜਾ ਜੇਲ੍ਹ 'ਚ ਗਿਆ ਉਹਨੂੰ ਪ੍ਰਧਾਨ ਮੰਤਰੀ ਬਣਾ ਕੇ ਬਾਹਰ ਕੱਢਾਂਗੇ। ਪੱਕੀ ਗੱਲ ਆ?
ਫੇਰ ਹੀ ਦੇਸ਼ ਵਾਸਤੇ ਕੁਝ ਕਰਨਗੇ ਉਹ।
ਫੇਰ ਹੀ ਇਹ ਕਰਨਗੇ ਜੀ। ਨਹੀਂ, ਥੋੜੀ ਬਹੁਤ ਗੱਲਬਾਤ ਕਰਨੀ ਹੈ। ਕਹਾਂ ਲੈ ਕੇ ਜਾਊਂਗਾ?
ਹਮਕੋ
ਉਹ ਲਓ ਜੀ, ਲੈ ਗਏ ਨੇ। ਆ ਦੇਖ ਲਓ, ਬਦਲਾਅ ਨੂੰ ਚੱਕ ਲਿਆ ਗਿਆ ਕਿ ਜਿਹੜਾ ਇਹ ਲੀਡਰ ਨੂੰ ਚੱਕ ਕੇ ਲੈ ਕੇ ਗਏ ਨੇ ਚਾਰ ਪੰਜ ਜਣੇ। ਆ ਇੱਕ ਆਰਜੀ ਬਣਾਈ ਗਈ ਹੈ ਹਵਾਲਾਤ, ਇਹਦੇ ਵਿੱਚ ਇਹਨੂੰ ਰੱਖਿਆ ਜਾਣਾ ਹੈ। ਵੇਖੋ, ਖੱਟੇ ਬੰਦੇ ਨੂੰ ਨੀਲੀ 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 ਇਸ ਜਿਹੜਾ ਆਪਣਾ ਹਵਾਲਾਤ ਦੇ ਵਿੱਚ ਰੱਖਿਆ ਜਾਣਾ, ਠੀਕ ਹੈ। ਲੈ ਵੀ ਮਿੱਤਰੋ, ਇਸ ਵਾਰ ਫੇਰ Maluka TV ਨੇ ਇੱਕ ਵਿਅੰਗਮਈ ਤਰੀਕੇ ਦੇ ਨਾਲ ਆ ਜਿਹੜਾ ਸੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਜਦੋਂ ਸਾਡੇ ਕਿਸਾਨ ਵੀਰ ਜਾਂ ਬੇਰੁਜ਼ਗਾਰ ਪੜ੍ਹੇ ਲਿਖੇ ਲੋਕ ਧਰਨੇ ਲਾਉਂਦੇ ਆ, ਜਾਂ ਤਾਂ ਉਦੋਂ ਵੀ ਲੀਡਰ ਸਾਥ ਦਿਆ ਕਰਨ, ਉਦੋਂ ਵੀ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਿਆ ਕਰਨ। ਬਹੁਤ ਸਾਰੇ ਕਰੋਨਾ ਵੇਲੇ ਜਿਹੜੇ ਪੁਲਿਸ ਦੇ ਵਿੱਚ ਵਲੰਟੀਅਰ ਭਰਤੀ ਕੀਤੇ ਗਏ ਸੀ, ਉਹਨਾਂ ਦਾ ਹਜੇ ਤੱਕ ਕੁਝ ਨਹੀਂ ਬਣਿਆ। ਉਹਨਾਂ ਦੇ ਵੀ ਵਿਚਾਰਿਆਂ ਦੇ ਸਾਡੀ ਟੀਮ ਨੂੰ ਮੈਸੇਜ ਆਉਂਦੇ ਰਹਿੰਦੇ ਆ। ਜਦੋਂ ਪੰਜਾਬ 'ਚ ਕੋਈ ਇਦਾਂ ਦੀ ਗੱਲ ਹੁੰਦੀ ਹੈ, ਜਾਂ ਤਾਂ ਲੀਡਰ ਉਹੀ ਕੁਝ ਕਰਿਆ ਕਰਨ ਜੋ ਦਿੱਲੀ ਦੇ ਵਿੱਚ ਹੋਇਆ, ਠੀਕ ਆ। ਆਪਾਂ ਤਾਂ ਤੁਹਾਨੂੰ ਜਿਹੜਾ ਸੱਚ ਆ, ਆਪਣੇ ਇੱਕ ਟੀਮ ਦੇ ਜ਼ਰੀਏ ਜੋ ਪਾਤਰਾਂ ਦੇ ਕਾਲਪਨਿਕ ਪਾਤਰਾਂ ਰਾਹੀਂ ਸੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਆਪਾਂ ਹਰ ਇੱਕ ਪਾਰਟੀ ਦੇ ਲੀਡਰ ਦਾ ਸਤਿਕਾਰ ਕਰਦੇ ਹਾਂ, ਪਰ ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ ਕਹਿਣਾ ਸਾਡਾ ਫਰਜ਼ ਹੈ। ਜੋ ਤੁਸੀਂ ਕੰਮ ਕਰ ਰਹੇ ਹੋ, ਲਿਖ ਰਹੇ ਹੋ ਤਾਂ ਸੱਚ ਲਿਖੋ, ਬੋਲ ਰਹੇ ਹੋ ਤਾਂ ਸੱਚ ਬੋਲੋ, ਠੀਕ ਆ। ਇਹੀ ਸਾਡਾ ਜਿਹੜਾ ਅੱਜ ਦਾ ਮੁੱਦਾ ਤੁਹਾਨੂੰ ਦਿਖਾਇਆ ਗਿਆ ਇਸੇ ਪੁਲ ਰਾਹੀਂ, ਜਿਹੜਾ ਦਿੱਲੀ ਬਣ ਰਿਹਾ ਹੈ ਪੁਲ, ਜਿੱਥੋਂ ਦੀ ਇੱਥੇ ਹੀ ਰਹਿ ਗਿਆ ਸਾਰਾ ਕੁਝ ਧਰਿਆ ਧਰਾਇਆ, ਕਿਉਂਕਿ ਇਸੇ ਪੁਲ ਦੇ ਅੰਦਰ ਜਿਹੜਾ ਸ਼ਰਾਬ ਦਾ ਘੁਟਾਲਾ ਨਿਕਲਿਆ ਗਿਆ।